ਬੜਾ ਪੰਗਾ ਖੜਾ ਹੋਇਆ ਉਧਰ, ਭੈਣ ਨੇ ਕਰਤਾ ਫੋਨ, ਕਹਿੰਦੀ ਲੱਖ ਰੁਪਇਆ ਦੇ ਦਿਓ। ਚਲੋ ਬਣਾਉਣੇ ਕੋਈ ਵਿਚਾਰ ਕਰਾਂਗੇ ਫਿਰ ਕਿਤੋਂ ਨਾ ਖੱਬਾ ਸੱਜਾ, ਹੋਰ ਕਿ ਦੇਣੇ ਤਾਂ ਪੈਣਗੇ ਫਿਰ। ਵਾਹਿਗੁਰੂ, ਗਰਮੀ ਬਹੁਤ ਅੱਜ।
ਹੋਰ ਬਾਹਲੀ ਗਰਮੀ ਹੈ ਭਾਈ ਅੱਜ।
ਆ ਇੱਥੇ ਬੈਠਾ ਸੀ ਮੈਂ ਇਹਨਾਂ ਕੋਲੇ, ਮੇਵੇ ਵਰਗਿਆਂ ਕੋਲੇ।
ਹਾਂ।
ਉਧਰ ਭੈਣ ਦਾ ਫੋਨ ਆ ਗਿਆ, ਮੈਂ ਸਾਈਡ ਜੀ ਤੇ ਹੋ ਕੇ ਗੱਲ ਕੀਤੀ ਉਹਨਾਂ ਨਾਲ।
ਹਾਂ।
ਉਹ ਕਹਿੰਦੀ ਲੱਖ ਰੁਪਇਆ ਦੇ ਦਿਓ ਸਾਨੂੰ।
ਹੁਣ ਅੱਜ?
ਹਾਂ, ਅੱਜ ਹੀ ਕਹਿੰਦੀ ਜਾਂ ਸਵੇਰੇ ਦਿਓ, ਪੱਕਾ ਦੇਣਾ ਪਊਗਾ ਕਹਿੰਦੀ।
ਹਾਂ। ਫੇਰ?
ਮੈਂ ਕੀ ਕਰਨਾ? ਕਹਿੰਦੀ ਅਸੀਂ ਨਾ ਮਕਾਨ ਪਾਉਂਦੇ ਸੀ, ਉੱਥੇ ਪੋਰਸ਼ਨ ਜਾਂ ਵਧਾ ਲਿਆ, ਲੱਖ ਰੁਪਏ ਦੀ ਜ਼ਰੂਰਤ ਹੈ।
ਹਾਂ।
ਤੇ ਕਹਿੰਦੀ ਦੇ- ਬਾਈ ਬਣ ਕੇ ਕਹਿੰਦੀ ਜਿਵੇਂ ਮਰਜ਼ੀ ਕਰੋ। ਮੈਂ ਕਿਹਾ ਵੀ ਦਵਾਂਗੇ ਜਦੋਂ ਤੁਸੀਂ ਮੰਗ ਹੀ ਲੈਤਾ ਫਿਰ।
ਦੇਣੇ ਤਾਂ ਪੈਣਗੇ ਪੁੱਤ ਹਨਾ।
ਹੋਰ ਦੇਣੇ ਪੈਣਗੇ ਫਿਰ ਜਦੋਂ ਹੁਣ ਮੌਕੇ ਤੇ ਉਹਨਾਂ ਦਾ ਕਈ ਵਾਰੀ ਜੇ ਛੱਤ ਅੜਕ ਗਈ ਵਾਲਾ ਕਹਿੰਦਾ ਭੈਣ ਐਡੀ ਵੱਡੀ ਕੋਠੀ ਬੈਠ ਲਈ ਤੇ ਆਹ ਪੋਰਸ਼ਨ ਵੇਲੇ ਤੁਸੀਂ ਛੱਤ ਅੜਕ ਗਈ ਇਹਨਾਂ ਦੀ ਹਨਾ।
ਹੋਰ। ਹੋਰ ਕਿਤੇ ਦੇਣ ਵੇ ਨਾ ਕਿੜ ਕਿੜ ਕਰਨ ਲੱਗੇ ਨਹੀਂ।
ਨਹੀਂ, ਨਿਰਮਲ ਵਧੀਆ ਵਿਚਾਰਾ ਮੁੰਡਾ ਉਹ, ਉਹ ਨਹੀਂ ਇਹੋ ਜਿਹਾ।
ਅੱਛਾ।
ਭੈਣ ਵੀ ਵਧੀਆ, ਬਿਹਾਰ ਦੇ ਸਹੀ ਹੈਗੇ, ਇਹੀ ਗੱਲ ਨਹੀਂ।
ਦੇਖ ਲੈ ਪੁੱਤ।
ਲਿਆ ਕੇ ਦੇ ਦਿੰਦੇ, ਹੋਰ ਕੀ ਹੈ ਫਿਰ ਹੁਣ।
ਦੇਖ ਲੈ ਫਿਰ।
ਬਾਕੀ ਭੈਣ ਭਾਈ ਮੌਕੇ ਤੇ ਕੰਮ ਆਉਂਦਾ ਹੁੰਦਾ ਹਰੇਕ, ਜਦੋਂ ਕੋਈ ਬਿਪਤਾ ਬਣਦੀ ਹੈ ਨਾ, ਆਪਾਂ ਨੂੰ ਤਾਂ ਫਿਰ ਦੇਣੇ ਪੈਣਗੇ ਹਨਾ।
ਹੂੰ। ਹੋਰ ਇਹ ਤਾਂ ਹੈਗਾ ਹੈ।
ਭਾਈ ਪਾ ਕੇ ਰੱਖਤੀ ਹਨਾ।
ਹੋਰ ਕਲਪਨਾ ਜੀ ਹੋ ਗਈ ਹੈ ਨਾ।
ਲੱਖ ਰੁਪਏ ਚਲ ਮੈਂ ਪੁੱਛਦਾ ਨਾ ਹੁਣ, ਪਹੁੰਚਾ ਕੇ ਆਉਣਾ ਫਿਰ। ਜਦ ਦੇਣਾ ਤਾਂ ਪੈਣਾ ਹੀ ਆ।
ਦੇ ਦੇ ਪੁੱਤ ਫਿਰ। ਹੋਰ ਕੀ ਹੈ। ਗੱਲ ਕਰਾਏਗਾ।
ਜਿਹੜਾ ਤੇਰੇ ਕੋਲੇ ਪਿਆ ਸੀ ਲੱਖ ਰੁਪਏ, ਮੈਂ ਕਿਹਾ ਉਹ ਨਾ ਦੇ ਦੀ।
ਉਹ ਦੇ ਦੇ ਪੁੱਤ ਫਿਰ।
ਹੂੰ।
ਉਹ ਦੇ ਦੇ।
ਪਰ ਉਹ ਤਾਂ ਕਿਉਂ ਦੇਣਾ ਫਿਰ, ਐਂ ਆਖ ਦੇਣਗੇ ਵੀ ਜਦੋਂ ਕੁੜੀ ਲੈਣ ਆਊਗੀ, ਆਖਣੀ ਇਹ ਤਾਂ ਅਹ, ਬੇਬੇ ਬ- ਬ- ਮਾਂ ਦੇ ਲੱਖ ਰੁਪਏ ਹਨਾ, ਫਿਰ ਮੌਕੇ ਤੇ ਰੌਲਾ ਪਾ ਕੇ ਖੜ ਜਾਣਗੇ।
ਇਹ ਤਾਂ ਮਾਂ ਦੇ ਨੇ, ਬੀਬੀ ਦੇ ਨੇ ਤਾਂ ਐਂ ਕਹਿਣਗੇ। ਹੋਰ ਆਖਣਗੇ ਸਾਡੀ ਕੀ ਕੁਛ ਲੱਗਦੀ, ਪੈਸਾ ਪਈ ਫਿਰ।
ਹਾਂ, ਫਿਰ ਪੰਗਾ ਖੜਾ ਹੋ ਜੂ ਹਨਾ।
ਹੋਰ ਆਹ ਵੱਡਾ ਪੈ ਜੂ।
ਫਿਰ ਮਗਰੋਂ ਵਾਲਾ ਕਹਿੰਦਾ ਗੱਲ ਕੁੜੀ ਨੂੰ ਲੱਖ ਰੁਪਏ ਬੇਬੇ ਨੇ ਦਿੱਤਾ ਸੀ, ਮੁੜ ਕੇ ਕੁੜੀ ਮੁੱਕਰ ਗਈ, ਮੁੜ ਕੇ ਆਪ ਰੌਲਾ ਪਈ ਜਾਊਗਾ।
ਹਾਂ, ਮੇਰੇ ਪਿੱਛੇ ਤਾਂ ਰੌਲਾ ਪਾਈ ਉਹ ਆਪਦਾ ਦੇ। ਭੈਣ ਭਾਈ ਤਾਂ ਲੈਂਦੇ ਰਹਿੰਦੇ ਨੇ, ਮਾਂ ਦਾ ਤਾਂ ਫਿਰ ਆਏ ਹੋਏ ਨੇ, ਮਾਂ ਤਾਂ ਮੇਰੀ ਵੀ ਹੈ।
ਹਾਂ,
ਮਾਂ ਦਾ ਫਰਕ ਪੈ ਜਾਂਦਾ।
ਹੁਣ ਦੋ ਚਿੱਤਾ ਜੀ ਹੋ ਰਿਹਾ ਵੀ ਜਾਂ ਤਾਂ ਉਹਨਾਂ ਨੂੰ ਵੀ ਪੰਜਾਹ ਕੁ ਹਜ਼ਾਰ ਨਾਲ ਸਾਰ ਲੈਣ ਤਾਂ ਬੜੀ ਵਧੀਆ, ਕਹਿ ਲੱਖ ਦਿੱਤਾ ਉਹਨਾਂ ਨੇ।
ਹਾਂ ਐਂ ਕਰ ਲਾ ਫਿਰ।
ਪੰਜਾਹ ਕੁ ਹਜ਼ਾਰ ਰੁਪਏ ਕਹਿ ਦਿੰਦੇ ਉਹਨਾਂ ਨੂੰ ਕਿਹੜਾ ਵੀ ਜਿਹੜਾ ਬਾਹਲਾ ਉੱਤੋਂ ਦੀ ਹੋਣ ਲੱਗਿਆ ਫਿਰ ਆਪਾਂ ਲੱਖ ਦੇ ਦਾਂਗੇ, ਹੋਰ ਕੀ ਆ।
ਹਾਂ ਐਂ ਕਰ ਲਾ। ਹਾਂ ਹਾਂ।
ਫਿਰ ਆੜ੍ਹਤੀ ਤੋਂ ਫੜ ਕੇ ਦੇਣਾ ਪੈਣਾ ਗਾ।
ਹੂੰ।
ਮੈਂ ਪੁੱਛਦਾ ਚੱਲ ਆੜ੍ਹਤੀ ਨੂੰ ਫੋਨ ਕਰਕੇ।
ਚੱਲ ਪੁੱਛ ਲੈ ਫਿਰ ਪੁੱਤ।
ਹਾਂ,
ਇੰਨੀਆਂ ਲੱਗੀਆਂ ਪਈਆਂ, ਪੱਕੀਆਂ ਪਈਆਂ ਜਮਾ।
ਇਹਨੂੰ ਦੱਸ ਹੀ ਦੇਵਾਂ ਪਰਮੀਤ ਨੂੰ। ਮਨਪ੍ਰੀਤ ਭੈਣ ਦਾ ਫੋਨ ਆਇਆ ਸੀਗਾ, ਉਹ ਕਹਿੰਦੇ ਲੱਖ ਰੁਪਏ ਦੀ ਜ਼ਰੂਰਤ ਹੈ,
ਅੱਛਾ। ਕੀ ਕਰਨਾ ਉਹਨਾਂ ਨੇ ਲੱਖ ਰੁਪਇਆ?
ਘਰ ਪਾਈ ਜਾਂਦੇ ਉਹ।
ਅੱਛਾ।
ਕਹਿੰਦੇ ਪੋਰਸ਼ਨ ਹੋਰ ਵਧਾ ਲਿਆ ਕਹਿੰਦੀ, ਤੇ ਕਹਿੰਦੀ ਲੱਖ ਰੁਪਏ ਚਾਹੀਦਾ ਮੈਨੂੰ।
ਅੱਛਾ, ਤੁਸੀਂ ਕਿੱਥੋਂ ਦੇ ਦੋਗੇ ਹੁਣ ਲੱਖ ਰੁਪਇਆ?
ਮੈਂ ਕਿਹਾ ਆੜ੍ਹਤੀ ਦੇ ਜਾ ਕੇ ਮੈਂ ਦੇ ਦਿੰਦਾ, ਫਿਰ ਕਹਿੰਦਾ ਭੈਣ ਮੋੜ ਦੂਗੀ।
ਦੇ ਦਿਓ ਫਿਰ ਜੇ ਹੈਗੇ ਤੁਹਾਡੇ ਕੋਲੇ। ਮੁੜ ਕੇ
ਹੁਣ ਦੇਖੀ ਕੋਲ ਆੜਤੀ ਤੋਂ ਫੜ ਕੇ ਲਿਆਉਣੇ ਪੈਣਗੇ।
ਹਾਂ ਫਿਰ ਅਗਲਾ ਮੋੜੇ ਨਾ ਮੋੜੇ,
ਮੋੜ ਤੋਂ ਐਡੀ ਗੱਲ ਨਹੀਂ, ਜਦੋਂ ਮੈਂ- ਮੈਨੂੰ ਵਿਸ਼ਵਾਸ ਹੈ ਭੈਣ ਤੇ ਬਾਈ ਤੇ, ਦੇ ਦੇਣਗੇ। ਪਹਿਲਾਂ ਕਿਹੜਾ ਮੋੜੇ ਸੀ।
ਵਿਸ਼ਵਾਸ ਹੀ ਮਾਰਦਾ ਬੰਦੇ ਨੂੰ ਅੱਜ ਕੱਲ।
ਮੈਂ ਜਾਇਆ ਪਸ਼ੂ ਨੀਰ ਨੂੰ ਪਤਾ ਹੀ ਹੈਗਾ।
ਨੀਰਾ ਤਾਂ ਪਾ ਦੂੰਗੀ। ਆ ਸਬਜ਼ੀ ਸਾਰੀ ਪੱਕੀ ਪਈ ਹੈਗੀ ਤੇ ਗੌਰ ਹੀ ਨਹੀਂ ਕਰਦਾ ਕੋਈ।
ਗੌਰ ਤਾਂ ਹੁਣ ਕ- ਝੋਨਾ ਲਾਉਣ ਲੱਗ ਗਏ, ਹੁਣ ਟਾਈਮ ਹੀ ਲੱਗਦਾ।
ਹੋਰ ਪਾਣੀ ਪੂਣੀ ਲਾਓ ਇਹ ਚ ਹੋਰ ਥੋੜਾ ਬਹੁਤਾ।
ਹੋਰ ਤਾਂ ਨਹੀਂ ਕੁਛ ਲਿਆਉਣਾ ਦੁ- ਇੱਥੋਂ ਸ਼ਹਿਰ ਤੋਂ?
ਨਾ ਕੁਛ ਨਹੀਂ ਲਿਆਉਣਾ, ਊਂ ਤੁਹਾਡੀ ਮਰਜ਼ੀ ਹੈਗੀ। ਮੈਂ ਤਾਂ ਤੁਹਾਨੂੰ ਐਂ ਕਹਿੰਦੀ ਹੈਗੀ ਵੀ ਟਾਈਮ ਬਹੁਤ ਮਾੜੇ ਨੇ ਅੱਜ ਕੱਲ, ਮਾਹੌਲ
ਮਾਹੌਲ ਤਾਂ ਹੁਣ ਰਿਸ਼ਤੇਦਾਰਾਂ ਮੇਨ ਰਿਸ਼ਤੇਦਾਰੀ ਆ, ਹੁਣ ਨਹੀਂ ਦਿੰਦੇ ਤਾਂ ਮਰਦੇ ਆ।
ਪੈਸੇ ਨਾਲ ਹੀ ਫਰਕ ਪੈਂਦਾ ਰਿਸ਼ਤੇਦਾਰੀ 'ਚ।
ਪੈਸੇ ਦਾ ਕੀ ਫਰਕ ਪੈਂਦਾ ਗਾ, ਆਪਾਂ ਦੇ ਦਿੰਦੇ ਲੱਖ ਰੁਪਈਆ।
ਬੇਬੇ ਨੂੰ ਬੇਬੇ ਨੂੰ ਪੁੱਛ ਲੈ।
ਬੇਬੇ ਤਾਂ ਕਹਿੰਦੀ ਭਾਈ ਦਬਾ ਦੇ ਦਿਓ, ਫਿਰ ਕੀ ਆ। ਮੈਂ ਤਾਂ ਬੇਬੇ ਵਾਲਾ ਲੱਖ ਰੁਪਈਆ ਵੀ ਆਖਿਆ, ਮੈਂ ਬੇਬੇ ਤੇਰੇ ਅਕਾਊਂਟ 'ਚ ਪਿਆ ਉਹਦੇ। ਉਹ ਕਹਿੰਦੀ ਫਿਰ ਐ ਨਹੀਂ ਪਤਾ ਮੌਕੇ ਤੇ ਜਦੋਂ ਲੈਣਾ ਹੋਇਆ ਤੇ ਕਹੂਗੀ ਲੱਖ ਰੁਪਈਆ ਤਾਂ ਬੇਬੇ ਦਾ, ਮੈਂ ਤਾਂ ਦਿੰਦੀ ਨਹੀਂ ਗੀ, ਵੀ ਮੇਰਾ ਕਿਹੜਾ ਹਿੱਸਾ ਨਹੀਂ ਗਾ।
ਅੱਛਾ। ਹੂੰ।
ਮੈਂ ਜਾਇਆ ਮੈਂ ਫਿਰ ਭੱਜ ਕੇ।
ਅੱਛਾ ਫਿਰ ਹੁਣ ਤੁਸੀਂ ਲੈ ਪੈਸੇ ਲੈਣ ਜਾਂਦੇ ਹੋ? ਮੈਨੂੰ ਤਾਂ ਦੱਸਣ ਹੀ ਆਏ ਸੀ।
ਹਾਂ, ਦੱਸ ਕੇ ਮੈਂ ਦੱਸ ਦਈਏ, ਫਿਰ ਦੇਣੇ ਤਾਂ ਪੈਣਗੇ ਹੈਂ।
ਅੱਛਾ।
ਤੇ ਹੁਣ ਜੇ ਕਾਲੇ ਤੋਂ ਆਪਾਂ ਮੰਗੀ ਤੇਰੇ ਭਾਈ ਤੋਂ, ਫਿਰ ਉਹ ਕਿਹੜਾ ਤੈਨੂੰ ਦੇ ਦੇਣਾ ਹੈਂ।
ਨਹੀਂ ਐ ਤਾਂ ਹੁੰਦਾਗਾ, ਵਿਸ਼ਵਾਸ ਹੁੰਦਾ ਭੈਣ ਭਰਾ ਤੇ। ਮੈਨੂੰ ਤਾਂ ਲੱਗਦੀ ਨਹੀਂ ਇਹ ਵੀ ਮੋੜ ਦੂਗੀ।
ਨਹੀਂ ਦੇ ਦੂੰ, ਮੈਂ ਜਾਇਆ ਮੈਂ ਕਰਾਂ।
ਮਾਂ ਪੁੱਤ ਮਰਜ਼ੀ ਕਰਦੇ ਆ ਆਪਦੀ, ਮੈਨੂੰ ਤਾਂ ਦੱਸਣ ਹੀ ਆਇਆ। ਮੈਥੋਂ ਕਿਹੜਾ ਇਹ ਐਂ ਪੁੱਛਦੇ ਆ, ਦੱਸਣ ਆਇਆ ਮੈਨੂੰ ਤਾਂ ਵੀ ਲੈਣ ਜਾਂਦੇ ਆ ਪੈਸੇ। ਆ ਹੁਣ ਮੰਗ ਲਾ ਮੈਂ ਦਸ ਰੁਪਏ, ਕੋਈ ਨਹੀਂ ਦਿੰਦਾ ਮੈਨੂੰ। ਜੇ ਮੈਂ ਕਹਦਾ ਮੈਂ ਕੋਈ ਸੂਟ ਲਿਆਉਣਾ, ਨਾ ਜੀ ਹੈ ਨਹੀਂ ਗੇ ਪੈਸੇ। ਹੁਣ ਕਿਵੇਂ ਆੜਤੀਏ ਦੇ ਦੂ ਇਹਨਾਂ ਨੂੰ? ਨਾਲੇ ਅਗਲਾ ਮੋੜੇ ਨਾ ਮੋੜੇ ਤਾਂ ਕੁੜੀ ਜੀ ਜਮਾ ਨਹੀਂ ਮੋੜਦੀ, ਉਹੀ ਮਿੱਠੀ ਆ ਉਹ। ਮੈਨੂੰ ਤਾਂ ਨਹੀਂ ਲੱਗਦਾ ਉਹ ਮੋੜ ਦੂਗੀ ਇਹਨਾਂ ਨੂੰ, ਕਰਜ਼ਈ ਕਰਕੇ ਧਰ ਦੇਣਗੇ ਇਹ।
ਬੇਬੇ ਚਾਹ ਚੂਹ ਨਹੀਂ ਬਣਾਈ ਹਜੇ?
ਬਣਾ ਲਾ ਨੇ, ਬਣਾਈ ਨੀ ਪੁੱਤ।
ਲੈ ਪੈਸੇ ਤੇ ਭੈਣ ਨੂੰ ਕਰ ਦਿਓ ਫੋਨ, ਇੱਥੇ ਰੱਖ ਲਓ ਤੇ ਫੋਨ ਕਰ ਦਿਓ ਉਹਨਾਂ ਨੂੰ ਵੀ ਲੈ ਜਾਣਗੇ। ਲੱਖ ਰੁਪਈਆ ਹੈਗਾ ਇਹ।
ਫੋਨ ਤਾਂ ਕਰਤਾ ਮੈਂ।
ਪਹਿਲਾਂ ਮੈਂ ਪੰਜਾਹ ਪੰਜਾਹ ਹਜ਼ਾਰ ਫੜਦੇ ਆੜ੍ਹਤੀਏ ਤੋਂ
ਹੂੰ।
ਤੇ ਫਿਰ ਮੈਂ ਲੱਖ ਰੁਪਈਆ ਫੜ ਲਿਆ। ਮੈਂ ਕਿਹਾ ਵੀ ਐਂ ਗੁੱਸੇ ਨਾ ਹੋ ਜੇ ਕਿਤੇ, ਆਖੂਗੀ ਮੈਂ ਲੱਖ ਮੰਗਿਆ ਤੁਸੀਂ ਪੰਜਾਹ ਦਿੰਦੇ ਹੋਗੇ।
ਹੂੰ। ਹੁਣ ਕਿੰਨੇ ਲਏ?
ਹੁਣ ਲੱਖ ਰੁਪਈਆ ਬੇਬੇ ਤੋਂ।
ਹੁਣ ਲੱਖ ਫੜਾਉਣਾ?
ਹਾਂ, ਪਰਮਜੀਤ ਤਾਂ ਕਹਿੰਦੀ ਸੀਗੀ, ਮੈਂ ਇੱਧਰ ਜਦੋਂ ਬਾੜੀ 'ਚ ਸਬਜ਼ੀ ਤੋੜੀ ਜਾਂਦੀ ਸੀ ਉਹ, ਮੈਂ ਉਹਦੇ ਕੋਲ ਵਗ ਗਿਆ।
ਹੂੰ। ਹੂੰ। ਹੂੰ।
ਉਹ ਕਹਿੰਦੀ ਕਿ ਵੀ ਰਿਸ਼ਤੇਦਾਰੀ 'ਚ ਫਰਕ ਨਾ ਪੈ ਜੇ, ਮੁ- ਮੁੜ ਕੇ ਔਖਾ ਹੋ ਜਾਊਗਾ। ਮੈਂ ਔਖਾ ਕਿਉਂ ਹੋ ਜਾਊਗਾ, ਮੈਂ ਕਿਹਾ ਭੈਣ ਹੈਗੀ ਤੇ ਬਾਈ ਆਪਣਾ ਮੇਨ ਰਿਸ਼ਤੇਦਾਰੀ, ਦੇਣੇ ਤਾਂ ਪੈਣਗੇ ਫਿਰ, ਐਂ ਥੋੜ੍ਹੀ ਹੁੰਦਾ ਹੁੰਦਾ ਮੈਂ ਕਿਹਾ ਆਪਾਂ ਨਾ ਦੇਈਏ।
ਹੂੰ।
ਤੇ ਹਾਂ,
ਚੱਲ ਦੇਖ ਲੈ ਪੁੱਤ, ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀ, ਹੁਣ ਵੀ ਕਹਿੰਦੀ ਆ।
ਉਹ ਦੇ ਦਿੰਦੇ ਬੇਬੇ, ਕੁਛ ਨਹੀਂ ਹੁੰਦਾ, ਐਂ ਤਾਂ ਪਰਮਾਤਮਾ ਵੀ ਵੱਡੀ ਚੀਜ਼ ਹੈਗੀ, ਭਰੋਸਾ ਹੁੰਦਾ ਹੈਗਾ।
ਉਹ ਐਂ ਕਹਿੰਦੀ ਆ ਸੁਣ ਦੁਨੀਆ ਸਿਆਣੀ ਵੀ ਜੇ ਬਾਹਲਾ ਪਿਆਰ ਨਾ ਪੈਸਾ ਦੇ ਕੇ ਦੇਖ।
ਹੂੰ। ਪੈਸੇ ਤਾਂ ਫਿਰ ਹੁਣ ਇਹ ਚੀਜ਼ਾਂ ਸਰਦਾ ਨਹੀਂ ਨਾ ਹੁੰਦਾ ਇਹਨਾਂ ਚੀਜ਼ਾਂ ਨੂੰ।
ਹੂੰ, ਚੱਲ ਫਿਰ ਦੇਖ ਲੈ ਪੁੱਤ, ਦੇ ਦੇ, ਭੈਣ ਹੈਗੀ।
ਹੈਂ, ਐਂ ਹੁੰਦਾ ਨਾ ਆਪਣਾ ਇਹੀ ਇਹੀ ਪਰਿਵਾਰ ਹੈਗਾ।
ਹਾਂ ਹਾਂ, ਨਾਲੇ ਤੇਰੀ ਤਾਂ ਫਿਰ ਭੈਣ ਨਾਲ ਹੀ ਉਹੀ ਗੱਲ, ਭੈਣਾਂ ਭਾਈਆਂ ਦੀ ਵੱਡੀ ਰਿਸ਼ਤੇਦਾਰੀ ਹੁੰਦੀ ਹੈ ਕਿ ਨਹੀਂ?
ਹਾਂ ਹਾਂ, ਬਾਕੀ ਅੱਜ ਕੱਲ੍ਹ ਦਾ ਰਾਵ ਰਵਈਆ ਹੀ ਚੱਲਦਾ ਗਾ, ਕਿਸੇ ਦੇ ਲੈ ਲੈ ਹਨਾ।
ਕਿਸੇ ਨੂੰ ਦੇ ਤੇ ਕਿਸੇ ਤੋਂ ਲੈ ਲਈ। ਹਾਂ ਹਾਂ, ਇਹ ਚੱਲਦਾ ਤਾਂ ਹੀ ਹੈ, ਕਿਸੇ ਨੂੰ ਦੇ।
ਜੇ ਹੁਣ ਆਪਾਂ ਕਹਿੰਦੇ ਨਹੀਂ ਦਿੰਦੇ ਫਿਰ ਔਖਾ ਗਾ, ਫਿਰ ਫਿਰ ਉਹ ਗੁੱਸੇ ਹੋਊਗੀ, ਆਖੂ ਵੀ ਮੈਨੂੰ ਦਿੰਦੇ ਨੀ।
ਹੋਰ ਹਾਂ, ਹੋਊਗੀ ਵੀ ਮੈਂ ਘਰ ਦਾ ਵੱਢਣਾ ਵੱਢ ਰੱਖਿਆ ਸੀ।
ਬਾਕੀ ਵੀ ਮੈਂ ਆਏ ਆ ਨਾ, ਕੱਲ੍ਹ ਨੂੰ ਆਪਾਂ ਨਹੀਂ ਦਿੱਤੇ, ਉਹਦੀ ਸੱਸ ਆਈ, ਸੱਸ ਉਹ ਮਿਹਣੇ ਦੇਈ ਜਾਊਗੀ ਵੀ ਤੇਰੇ ਭਾਈ ਨੇ ਤਾਂ ਮੌਕੇ 'ਤੇ ਪੈਸੇ ਨਹੀਂ ਦਿੱਤੇ, ਹਨਾ।
ਹੂੰ। ਹਾਂ ਹਾਂ, ਇਹ ਤਾਂ ਗੱਲ ਹੈਗੀ, ਇਹ ਇਹ ਤਾਂ ਹੈਗੀ।
ਆਪਾਂ ਫਿਰ ਲੱਤ ਥੱਲੇ ਆਏ ਆ, ਆਖੂ ਵੀ ਤੁਸੀਂ ਤਾਂ ਉਦੋਂ ਉਹ ਕੀਤਾ ਗਾ, ਪੈਸੇ ਨਹੀਂ ਦਿੱਤੇ, ਸਾਡੇ ਤੇ ਬਿਪਤਾ ਪਈ।
ਹੂੰ ਹੂੰ
ਕੱਲ੍ਹ ਨੂੰ ਆਪਾਂ ਫੋਨ ਕਰਤਾ ਵੀ ਜਦੋਂ ਨਹੀਂ ਹੁੰਦਾ, ਆਪਾਂ ਕਹਿ ਤਾਂ ਸਕਦੇ ਹਾਂ ਵੀ ਅਸੀਂ ਭਾਈ ਤੁਰਤ ਪੈਰ ਤੁਹਾਡਾ ਕੰਮ ਸਾਰਿਆ, ਪਰ ਕਹਿਣਾ ਹੀ ਪੈਂਦਾ ਹੈਗਾ।
ਹਾਂ, ਇਹ ਇਹ ਤਾਂ ਹੈਗਾ, ਇਹ ਤਾਂ ਹੈਗਾ।
ਹੂੰ
ਚੱਲ ਪੁੱਤ, ਅੱਜ ਤੂੰ ਸਾਰ ਦੇਗਾ, ਕੱਲ ਨੂੰ ਤੇਰਾ ਸਾਰ ਦੂਗੀ ਉਹੀ ਹੈ। ਵਰਤੋਂ ਦੀ ਸਕੀਰੀ ਹੈ ਭੈਣ ਭਾਈਆਂ ਦੀ ਹੈ।
ਹੋਰ ਜਮਾ ਜਮਾ।
ਹਾਂ, ਕਹਾਂ ਤੜਕੇ ਕਰਤਾ ਭਾਈ ਫੋਨ ਮੈਂ।
ਤੇ ਫੋਨ ਕਰਤਾ ਬੇਬੇ ਉਹਨਾਂ ਨੂੰ? ਆਹ ਵੀ ਪੈਸੇ ਤਾਂ ਲੈਣ ਵਗ ਗਿਆ।
ਹਾਂ, ਮੈਂ ਕਿਹਾ ਸੀ, ਮੈਂ ਕਿਹਾ ਮਨਜੀਤ ਗਿਆ ਪੈਸੇ ਲੈਣ ਤੇ ਕਿਹਦਾ ਕੰਮ ਕਰੂਗਾ।
ਹਾਂ ਹਾਂ। ਹੂੰ ਹੂੰ।
ਮੈਨੂੰ ਪੁੱਛਦੀ ਸੀਗੀ, ਕਹਿੰਦੀ ਬੀਬੀ ਕਿਵੇਂ ਕਰਨਗੇ, ਕੁਛ ਕ- ਬੋਲਦੇ ਆ ਘਰੇ?
ਅੱਛਾ।
ਮੈਂ ਕਿਹਾ ਨਾ ਭਾਈ, ਕੁਛ ਨਹੀਂ ਬੋਲਦੇ, ਤੇ ਮਨਜੀਤ ਗਿਆ ਵੇ ਆ ਪੈਸੇ ਲੈਣ।
ਹੂੰ ਹੂੰ। ਠੀਕ ਹੈ।
ਹਾਂ।
ਚਲੋ ਮੈਂ ਕਿਹਾ ਪਾਣੀ ਪੂਣੀ ਤੁਹਾਨੂੰ ਪੀ ਲਾਂ, ਫਿਰ ਕਰ ਦਿਓ ਫੋਨ, ਆ ਜਾਣਾ।
ਬੇਬੇ ਨੂੰ ਫੋਨ ਕਰਤਾ ਸੀ ਸਵੇਰੇ ਵੀ ਪੈਸੇ ਫੜ ਕੇ ਲੈ ਜਾਓ। ਐਂ ਤਾਂ ਮੈਨੂੰ ਪਤਾ ਸੀਗਾ ਵੀ ਮੇਰਾ ਭਰਾ ਬਥੇਰਾ ਚੰਗਾ, ਹੱਲ ਤਾਂ ਕਰ ਹੀ ਦੇਣਗੇ। ਭਾਬੀ ਤਾਂ ਪਤਾ ਨਹੀਂ ਨਾ ਨੁੱਕਰ ਕਰਦੀ ਹੋਊਗੀ, ਪਰ ਚੱਲ ਕੀ ਲੈਣਾ ਮੇਰੇ ਨਾਲ, ਮੇਰੀ ਮਾਂ ਤੇ ਮੇਰਾ ਭਰਾ ਸਿੱਧੇ ਹੈਗੇ। ਚਰਕ ਦਿਨ ਫੜ ਕੇ ਮੁੜ ਆਉਂਗੇ, ਉਧਰੋਂ ਮਿਸਤਰੀ ਦਾ ਕੰਮ ਖੜਾ ਗਾ। ਐਂ ਤਾਂ ਹੱਲ ਹੋ ਗਿਆ ਵਧੀਆ। ਚੱਲ ਮੈਨੂੰ ਤਾਂ ਬਾਹਲੀ ਕਲਪਨਾ ਲੱਗੀ ਪਈ ਸੀ ਕਿਤੇ ਮਿਸਤਰੀ ਨਾ ਸੰਨ 'ਚ ਖੜ ਜੇ, ਮੇਰਾ ਕੰਮ ਰੁਕ ਜੂਗਾ। ਮਸਾਂ ਮਸਾਂ ਘਰ ਦਾ ਕੰਮ ਵਿੱਢਿਆ ਗਾ। ਸਤਿ ਸ੍ਰੀ ਅਕਾਲ ਮਾਂ।
ਸਤਿ ਸ੍ਰੀ ਅਕਾਲ। ਹੋਰ ਠੀਕ ਹੈ?
ਠੀਕ ਹੈ, ਵਧੀਆ।
ਹੋਰ ਬੱਚੇ ਠੀਕ ਹੈ?
ਵਧੀਆ, ਠੀਕ ਹੈ ਬਈ। ਤੂੰ ਸੁਣਾ ਕਿਵੇਂ ਆ?
ਵਧੀਆ, ਠੀਕ ਹੈ। ਬਾਹਲੀ ਗਰਮੀ ਹੈ ਨਾ।
ਬਾਹਲੀ ਗਰਮੀ ਆ। ਹੋਰ
ਹੋਰ ਠੀਕ ਹੈ।
ਬਾਈ ਕਿੱਧਰ ਗਿਆ?
ਇੱਥੇ ਹੀ ਗਿਆ ਸੀਗਾ, ਕਹਿ ਕੇ ਜੇ ਮੈਨੂੰ ਕਹਿੰਦਾ ਭੈਣ ਨੂੰ ਫੋਨ ਕਰਤਾ ਸੀ? ਮੈਂ ਕਿਹਾ ਹਾਂ, ਕਰਤਾ ਸੀ।
ਮੈਨੂੰ ਤਾਂ ਬਾਹਲੀ ਕਲਪਨਾ ਹੋਈ ਹੋਈ ਪਈ ਸੀ ਬੇਬੇ।
ਹੋਰ ਵਿਚਾਰੇ ਨੇ ਭਾਈ ਤੇਰਾ ਰੰਗ ਸਾਰਤਾ।
ਉਹ ਤਾਂ ਵਿਚਾਰਾ ਵਧੀਆ ਵੀਰਾ ਜਿਉਂਦਾ ਰਹੇ, ਹੱਲ ਕਰਤਾ।
ਹੋਰ ਬਿਰ ਬਿਰ ਕਰਦਾ ਫਿਰਦਾ ਸੀ, ਕਹਿੰਦਾ ਬੀਬੀ ਕਿਵੇਂ ਕਰਾਂ? ਮੈਂ ਕਿਹਾ ਭਾਈ ਲਿਆ ਕੇ ਦੇ।
ਮੈਂ ਤਾਂ ਤੁਹਾਨੂੰ ਬਾਹਲੀ ਤੰਗੀ 'ਚ ਫੋਨ ਕੀਤਾ ਸੀ, ਮੈਂ ਕਹਿਣਾ ਕਿਤੇ ਹੋਰ ਨਾ ਮਿਸਤਰੀ ਦਾ ਕੰਮ ਖੜ ਜੇ।
ਹੋਰ ਹਾਂ, ਚੱਲ ਧੀਏ, ਅੱਜ ਤੇਰਾ ਸਾਰਤਾ, ਕੱਲ ਨੂੰ ਤੂੰ ਇਹਦਾ ਸਾਰ ਦੀ ਕਿ ਨਹੀਂ ਦਿੱਤੇ ਲਏ ਬਿਹਾਰ ਨੇ।
ਉਹ ਤਾਂ ਹੈਗਾ ਬੇਬੇ। ਆਈ ਨਹੀਂ ਪਤਾ ਮਸਾ ਮਸਾ ਸੈਂਤ ਆਉਂਦੀ ਹੈ ਬੇਬੇ ਹਨਾ।
ਹੋਰ
ਇੱਕ ਮੈਂ ਕੰਮ ਬਾਹਲਾ ਲੰਬਾ ਚੌੜਾ ਵਿੱਢ ਕੇ ਬਹਿ ਗਈ।
ਹਾਂ, ਫਿਰ ਇਹ ਮਿਸਤਰੀਆਂ ਤਾਂ ਵਿਆਹ ਵਰਗਾ ਕੰਮ ਹੁੰਦਾ, ਵਧ ਜਾਂਦਾ।
ਹਾਂ, ਪਹਿਲਾਂ ਦੇਖ।
ਜੇ ਲੱਖ ਦਾ ਕਹਦੇ ਤਾਂ ਡੂਢ ਲੱਖ ਤੇ ਵਗ ਜਾਂਦਾ, ਜੇ ਡੂਢ ਕਹਦੇ ਤਾਂ ਦੋ ਤੇ ਵਗ ਜਾਂਦਾ ਹੈ।
ਹੋਰ ਆ ਲੱਖ ਰੁਪਏ ਵੀ ਖਿੱਚ ਧੂ ਕੇ ਹਜੇ ਸਰੀਆ ਸੁਰੀਆ ਸੀਮੈਂਟ ਹੀ ਆਊ ਇੰਨੇ ਇੰਨੇ ਕੁ ਦਾ ਤਾਂ, ਤੇ ਹਜੇ ਹੋਰ ਵੀ ਪੈਸੇ ਬਹੁਤ ਲੱਗ ਜਾਣਗੇ।
ਹਾਂ, ਤਾਂ ਇਹ ਬਾਹਲਾ ਕੰਮ ਖਿੱਚ ਕੇ ਲੈ ਜਾਂਦਾ। ਲੱਗ ਜਾਣਗੇ, ਵੱਡਾ ਵਿੱਢ ਹੁੰਦਾ ਨਾ ਇਹ ਮਿਸਤਰੀ ਦਾ।
ਹੂੰ, ਬਾਕੀ ਪੋਸ਼ਣ ਵਾਲੇ ਉਹ ਕਰ ਲਿਆ, ਲੰਬਾ ਸ਼ੁਰੂ ਕਰ ਲਿਆ। ਭਾਬੀ ਕਿੱਧਰ ਗਈ?
ਇੱਥੇ ਜੀ ਫਿਰਦੀ ਸੀਗੀ ਭਾਂਡੇ ਭੁੰਡੇ ਚੱਕਦੀ।
ਆ ਤਾਂ ਬੇਬੇ ਬੇ- ਬਾਈ ਨੇ ਬਾਹਲਾ ਸੋਹਣਾ ਕਰਤਾ ਜਿਹੜਾ ਮੇਰੇ ਮੌਕੇ ਤੇ ਡੰਗ ਸਾਰਤਾ ਹਨਾ।
ਹੋਰ ਵਧੀਆ ਕਰਤਾ ਧੀਏ।
ਤੇ ਨਹੀਂ ਮੈਂ ਕਿਤੋਂ ਮੰਗਦੀ, ਔਖਾ ਹੋ ਜਾਂਦਾ ਮੈਨੂੰ।
ਹੋਰ ਬਾਹਲਾ।
ਐ ਛੇਤੀ ਕੋਈ ਪੈਸਿਆਂ ਦਾ ਹੱਲ ਵੀ ਨਹੀਂ ਹੁੰਦਾ, ਨਾ ਹੀ ਕੋਈ ਦੇਵੇ ਛੇਤੀ।
ਹਾਂ।
ਸਤਿ ਸ੍ਰੀ ਅਕਾਲ। ਠੀਕ ਹੈ ਬਾਬਾ, ਵਧੀਆ ਵਧੀਆ, ਸਾਰੇ ਠੀਕ ਆ।
ਜਵਾਕ ਠੀਕ ਸੀ ਸਾਰੇ? ਕਦੋਂ ਕੁ ਆਈ ਆ ਹੁਣੀ?
ਹਾਂ, ਬਸ ਬੈਠੀ ਆ ਕੇ ਹਜੇ।
ਮੈਂ ਉਧਰ ਪਸ਼ੂ ਜੇ ਬਦਲਣ ਵਗ ਗਈ ਸੀ, ਮੈਨੂੰ ਆਵਾਜ਼ ਹੀ ਸੁਣੀ ਉਠਾਉਣ ਵਾਲਾ ਵੀ ਆ ਗਈ।
ਬਾਟ ਹੀ ਵਾਹਵਾ ਲੰਬੀ ਪੈ ਜਾਂਦੀ ਆ। ਸਵੇਰੇ ਜਦੋਂ ਫੋਨ ਕਰਿਆ ਤੁਸੀਂ, ਬਾਈ ਨੇ ਫੋਨ ਕਰਿਆ ਸੀ, ਉਦੋਂ ਸੰਦੇਹਾ ਚੜੀ ਸੀ ਛੇ ਵਾਲੀ ਪਹਿਲੀ ਬੱਸ, ਤੇ ਹੁਣ ਦੇਖ ਲਓ ਇੱਕ ਵੱਜ ਗਿਆ, ਹੁਣ ਆ ਕੇ ਪਹੁੰਚੀ ਆ।
ਅੱਛਾ ਅੱਛਾ। ਹਾਂ,
ਬਾਹਲਾ ਟਾਈਮ ਲੱਗ ਜਾਂਦਾ ਰਾਹਾਂ 'ਚ। ਇੱਕ ਫਿਰ ਉਹ ਬੱਸ ਥਾਂ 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 ਰੁਕਦੀ ਆਉਂਦੀ ਆ ਹੌਲੀ ਹੌਲੀ।
ਮਿਸਤਰੀ ਲਾ ਰੱਖਿਆ ਹੈ।
ਹੂੰ, ਲਾ ਲਿਆ।
ਅੱਛਾ,
ਉਹਦਾ ਕਰਕੇ ਹੀ ਲੋੜ ਪੈ ਗਈ ਸੀ ਪੈਸਿਆਂ ਦੀ ਵਿਚਾਲੇ ਫਿਰ।
ਕਿੰਨਾ ਕੁ ਰਹਿ ਗਿਆ ਤੁਹਾਡਾ? ਕੋਠੀ ਪਾਉਂਦੇ ਹੋ?
ਹੋਰ ਬਈ ਮਨਪ੍ਰੀਤ, ਕਿਵੇਂ ਆ?
ਹਾਂ। ਸਤਿ ਸ਼੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ।
ਅੱਛਾ।
ਕੋਠੀ ਪਾਉਣੇ ਆਗੇ।
ਤੇ ਤੁਸੀਂ ਪ- ਪਹਿਲਾਂ ਪੁੱਛਿਆ ਨਹੀਂ ਮਿਸਤਰੀ ਤੋਂ ਵੀ ਕਿੰਨੇ ਪੈਸੇ ਲੱਗਣੇ?
ਪਹਿਲਾਂ ਤਾਂ ਬਈ ਐਂ ਕਹੀ ਗਏ ਆਹੀ ਲੱਗਣਗੇ, ਥੋੜੇ ਲੱਗਣਗੇ, ਇੰਨੇ ਨਹੀਂ ਲੱਗਦੇ। ਹੁਣ ਵਿੱਚ ਦੀ ਫਿਰ ਸਮਾਨ ਨਾਲ ਦੀ ਨਾਲ ਮੰਗਾਈ ਜਾਂਦੇ ਆ, ਹਨਾ, ਕਿਹੜਾ ਪਤਾ ਲੱਗਦਾਗਾ।
ਨਾਲੇ ਨਾ ਇਹ ਸਿਆਣਾ ਦੀ ਕਹਾਵਤ ਆ, ਪਹਿਲਾਂ ਨਾ ਆਪਾਂ ਜੇ ਲੱਖ ਕਹਿੰਦੇ ਹੋ ਤਾਂ ਪੰਜ ਲੱਖ ਤਿਆਰ ਰੱਖੋ।
ਹਾਂ।
ਹੂੰ।
ਮਿਸਤਰੀ ਤਾਂ ਅੱਧੀ ਦੱਸਦੇ ਹੁੰਦੇ ਹੈਗੇ ਵੀ ਇੰਨਾ ਕੁ ਤੁਹਾਡਾ ਸਰ ਜੂਗਾ।
ਹੂੰ।
ਇਹਦਾ ਮੰਨਦੇ ਗੱਲ ਤੁਸੀਂ?
ਹੁਣ
ਮੁੜ ਕੇ ਤੁਸੀਂ ਹੁਣ ਮੈਨੂੰ ਮੌਕੇ ਤੇ ਕਹਿਤਾ, ਉਹ ਤਾਂ ਚੱਲ ਆਪਣਾ ਆੜ੍ਹਤੀ ਵਧੀਆ ਹੈਗਾ, ਚੰਗਾ ਹੈਗਾ ਤੇ ਆਪਣੀ ਬਣੀ ਹੋਈ ਹੈ, ਜੋ ਮਰਜ਼ੀ ਪੈਸੇ ਫੜ ਲਏਗੀ, ਮੋੜ ਦਈਏ।
ਹਾਂ, ਉਹ ਤਾਂ ਹੈਗਾ ਬਈ।
ਇਹ ਕੰਮ ਪਹਿਲਾਂ ਦੱਸਿਆ ਕਰੋ, ਮੌਕੇ ਤੇ ਆ ਕੇ ਬੜਾ ਔਖਾ ਹੋ ਜਾਂਦਾ ਹੈਗਾ। ਨਹੀਂ ਕਰ
ਉਹ ਮਿਸਤਰੀ ਦੀ ਗਲਤੀ ਆ ਵੀ ਪਹਿਲਾਂ ਨਹੀਂ ਦੱਸਿਆ ਹਨਾ, ਵੀ ਉਹ ਉਹੋ ਜਿਹਾ ਬੰਦਾ ਪਹਿਲਾਂ ਹੀ ਪੈਸਿਆਂ ਦਾ ਇੰਤਜ਼ਾਮ ਕਰ ਲੈਂਦਾ ਆਪਦਾ।
ਇਹ ਤਾਂ ਵਧਾਈ ਰੱਖਦੇ ਮਿਸਤਰੀ ਦਾ ਕੰਮ।
ਨਹੀਂ, ਇਹਨਾਂ ਦਾ ਕਸੂਰ ਨਹੀਂ, ਆਪਾਂ ਹੀ ਦੇਖੋ ਨਾ। ਆਪਾਂ ਜੇ ਹੁਣ ਤਿੰਨ ਲੱਖ ਰੁਪਏ ਤਾਂ ਆਪਾਂ ਪੰਜ ਲੱਖ ਕੋਲੇ ਰੱਖੋ,
ਹੂੰ।
ਸਰਦਾ ਹੀ ਨਹੀਂ, ਦੋ ਲੱਖ ਦਾ ਵੱਧ ਚਾਹੀਦਾ।
ਵਾਧਾ ਘਾਟਾ ਹੋ ਜਾਂਦਾ ਹੈਗਾ। ਹੁਣ ਤੁਸੀਂ ਪੋਰਸ਼ਨ ਵਧਾ ਕੇ ਬਹਿ ਗਏ ਤਾਂ ਵਾਲਾ
ਹਾਂ, ਪਹਿਲਾਂ ਤਾਂ ਐ ਸੀ ਬਈ ਵੀ ਥੋੜਾ ਹੀ ਪਾਵਾਂਗੇ।
ਫਿਰ ਤੁਸੀਂ ਇੰਨਾ ਕੀ ਕਰਨਾ ਸੀ, ਹਜੇ ਥੋੜਾ ਪਾ ਲੈਂਦੇ।
ਬਸ ਫਿਰ ਹੁਣ ਕਹਿੰਦੇ ਲੱਗਦੇ ਹੱਥ ਪਾ ਹੀ ਲੈਨੇ ਆਗੇ, ਤਾਂ ਕਰਕੇ ਆਏ ਵਧਾ ਲਿਆ।
ਔਖੇ ਹੋਣ ਵਾਲੀ ਗੱਲ ਹੋ ਜਾਂਦੀ ਹੈ। ਛੋ- ਛੋਟੇ ਹੋਣਾ ਚਾਹੀਦਾ, ਤੁਸੀਂ ਤਿੰਨ ਚ ਤਾਂ ਜਾਣੇ ਹੋਗੇ।
ਹਾਂ ਵੀ ਇੰਨੀ ਤਾਂ ਸਫਾਈ ਔਖੀ ਹੈ, ਨਾਲੇ ਕਾ- ਕੀ ਫਾਇਦਾ ਇੰਨਾ ਕਰਜ਼ਾ ਸਿਰ ਚੜਾ ਕੇ, ਹਨਾ।
ਹੂੰ। ਨਾਲੇ ਦੋ ਜਣੇ ਕੱਲ ਨੂੰ ਵੰਡ ਬਣਾਈ ਹੋਈ, ਬੜਾ ਔਖਾ ਹੋ ਜਾਊਗਾ ਹੈ।
ਹਾਂ,
ਮੁੜ ਕੇ ਅਹ, ਹੁਣ ਐ ਲੱਗਦਾ ਪੱਚੀ ਤੀਹ ਲੱਖ ਰੁਪਏ ਲਾਉਣਗੇ ਤੇ ਬਾਰਾਂ ਲੱਖ ਰੁਪਏ ਅੱਜ ਕੱਲ੍ਹ ਕਿਹਦੇ ਕੋਲੇ ਹੈਗਾ?
ਹਾਂ, ਉਹ
ਉਹੀ ਤਾਂ ਗੱਲ ਹੈ, ਨਾਲੇ ਘਰ
ਫਿਰ ਦੂਜਾ
ਤਾਂ ਹੈਗਾ।
ਕਿਹੜਾ ਖਾਣ ਨੂੰ ਦਿੰਦਾ ਹੈਗਾ?
ਤੂੰ ਤੂੰ ਦੂਜਾ ਲੱਖ ਤੂੰ ਰੱਖ, ਤੂੰ ਰੱਖ।
ਇੱਕ ਸਰਦਾ ਨਹੀਂ ਜਿਹੜਾ ਉਹਨਾਂ ਕੁ ਬਣਾ ਲਏ। ਥੋੜੇ ਤਾਂ ਬਾਕੀ ਬੱਚੇ ਵੀ ਛੋਟੇ ਸੀ ਭੈਣੇ, ਹਜੇ ਹਜੇ ਇੰਨੀ ਛੇਤੀ ਕੀ, ਇੰਨੀ ਜਲਦੀ ਕੀ ਸੀਗੀ?
ਹਾਂ, ਉਹ ਤਾਂ ਭਾਬੀ ਹੈਗਾ, ਬਸ ਉਹੀ ਪੰਗਾ ਲੈ ਲਿਆ, ਫਾਹਾ ਲੈ ਲਿਆ ਅੱਡੀਆਂ ਚੱਕ ਕੇ।
ਜਦੋਂ ਜਵਾਕ ਵੱਡੇ ਹੋ ਜਾਣਗੇ ਉਦੋਂ ਘਰ ਪੁਰਾਣਾ ਹੋ ਜਾਊਗਾ।
ਨਾ ਆਪਾਂ ਨੂੰ ਇਹਨੇ ਦੱਸਿਆ ਵੀ ਅਸੀਂ ਘਰ ਪਾਉਣੇ ਆ, ਆਪਾਂ ਤਾਂ ਫੋਨ ਕੀਤਾ।
ਹਾਂ, ਪਹਿਲਾਂ ਦੱਸਿਆ ਤੁਸੀਂ ਨਹੀਂ ਗਿਆ, ਮੈਨੂੰ ਤਾਂ ਹੁਣ ਹੀ ਪਤਾ ਲੱਗਿਆ ਵੀ ਘਰ
ਬਸ
ਮੈਂ ਤਾਂ ਕਿਤੇ ਕੋਈ ਨਾ
ਪਾਉਣਾ।
ਮੌਕੇ ਤੇ ਰਾਏ ਜੀ ਬਣੀ ਸੀਗੀ, ਫਿਰ ਉਸ ਲਾ ਲਿਆ ਮਿਸਤਰੀ।
ਬਰਾਂਡੇ ਬਰੂੰਡੇ ਪਾਉਂਦੇ ਹੋਣਗੇ ਤਾਂ ਮੂਹਰੇ, ਤਾਂ ਕਰਕੇ ਆ।
ਹਾਂ, ਪਿੱਛੇ ਤਾਂ ਇਹਨਾਂ ਦੇ ਕਮਰੇ ਤਾਂ ਵਧੀਆ ਸੀਗੇ, ਬਰਾਂਡੇ ਪਾ ਲੈਂਦੇ ਤਾਂ ਵੀ ਸਰ ਜਾਂਦਾ।
ਪੂਰੇ ਵਧੀਆ।
ਤੁਸੀਂ ਤਾਂ ਉਹੀ ਹੁਣ ਪੰਗਾ ਲੈ ਲਿਆ ਬੈਠੇ ਬੈਠੇ ਨੇ।
ਉਹ ਉਹਦੀਆਂ ਛੱਤਾਂ ਨੀਵੀਆਂ ਸੀ, ਇੱਕ ਊਂ ਨੀਵਾਂ ਸੀ, ਕਹਿੰਦੇ ਉੱਚਾ ਕਰਕੇ ਪਾ ਲੈਂਦੇ ਆ। ਹੁਣ ਭਰਤ ਪਾ ਕੇ ਦੁਬਾਰਾ ਉੱਚਾ ਕਰਾਂਗੇ।
ਤੁਸੀਂ ਚੱਲ ਪੰਜ ਚਾਰ ਸਾਲ ਹੋਰ ਕੱਢ ਲੈਂਦੇ, ਇੰਨੇ ਜਵਾਕਾਂ ਵੇਲੇ ਨੂੰ ਹੋ ਜਾਂਦਾ ਹਨਾ।
ਉੱਚਾ ਕਰਾਂਗੇ ਦੁਬਾਰੇ।
ਤੂੰ ਰਹੇਂਗੀ ਭੈਣੇ ਅੱਜ?
ਨਹੀਂ ਬਈ, ਮੈਂ ਜਾਊਂਗੀ ਫਿਰ, ਪੈਸਿਆਂ ਦਾ ਲੈ ਕੇ ਜਾਣੇ ਆ, ਫਿਰ ਸਮਾਨ ਵੀ
ਫਿਰ ਬੱਸ ਤੇ
ਪਰ ਤੂੰ ਐ ਕਰ ਹੁਣ ਟਾਈਮ
ਲਿਆਉਣਾਗਾ।
ਜਾਏਂਗੀ ਪੈਸੇ ਲੈ ਕੇ?
ਹੋਰ ਬਸ ਤੇ ਜਾਊਂਗੀ।
ਬਸ ਹੁਣ ਤਾਂ ਐ ਕਰ ਫਿਰ ਹੁਣੀ ਜਾ ਤੂੰ, ਟਾਈਮ ਹੈ ਨਹੀਂਗਾ ਅੱਜ ਕੱਲ।
ਧਿਆਨ ਨਾਲ ਜਾਈ ਫਿਰ।
ਬਸ ਆਏ ਆ ਨਾ, ਸ਼ਾਮ ਤੱਕ ਪਹੁੰਚੂਗੀ।
ਹਾਂ ਬੇਬੇ, ਜਾਨ ਚੜਾ ਕੇ ਆ ਉੱਥੋਂ।
ਲੈ ਧੀਏ,
ਮੂਹਰੋਂ ਫੋਨ ਕਰ।
ਮੂਹਰੋਂ ਫੋਨ ਕਰ ਦੂੰਗੀ, ਫਿਰ ਲੈ ਜਾਣਗੇ ਅੱਡੇ ਤੋਂ ਆ ਕੇ।
ਆ ਆਪਦੇ ਸਾਂਭ ਕੇ ਪਾ ਪਹਿਲਾਂ ਪੈਸੇ,
ਆ ਪੈਸੇ ਸਾਂਭ ਲਾ।
ਲੈ ਆਏ ਪੈਸੇ ਤੁਸੀਂ?
ਪੈਸੇ ਪਾ।
ਹਾਂ, ਲੱਖ
ਹਾਂ, ਤੇ ਪੈਸੇ ਸਾਂਭ ਕੇ
ਅੱਛਾ,
ਲੱਖ ਰੁਪਈਆ ਧੀਏ, ਚੰਗਾ।
ਪਾ ਲਾ। ਤੈਨੂੰ ਅੱਡੇ ਤੇ ਚੜਾ ਕੇ ਆ ਬੇਬੇ ਉੱਥੋਂ।
ਕੋਈ ਨਾ ਬੇਬੇ। ਆ ਤਾਂ ਵੀਰੇ ਨੇ ਬਾਹਲਾ ਸੋਹਣਾ ਕਰਤਾ ਮੇਰਾ ਹੱਲ ਕਰਤਾ ਮੌਕੇ ਤੇ।
ਤੁਸੀਂ ਚੜਾਇਆ ਆਓ, ਤੁਸੀਂ ਚੜਾਇਆ ਆਓ।
ਨਹੀਂ ਕਿੱਥੇ ਬੇਰ ਬੇਰ ਕਰਦੇ ਫਿਰਨਾ ਸੀਗਾ।
ਮੈਂ ਤਾਂ ਉਧਰ ਜਾ ਕੇ ਆਉਣਾ ਠੀਕ।
ਨਹੀਂ ਕਿਸ ਤੋਂ ਇੰਨਾ ਇੰਨਾ ਛੇਤੀ ਹੱਲ ਨਹੀਂ ਹੁੰਦਾ, ਉਧਰੋਂ ਮਿਸਤਰੀ ਦਾ ਕੰਮ ਖੜ ਜਾਂਦਾ।
ਨਾਲੇ ਐ ਧਿਆਨ ਨਾਲ ਜਾਈ ਬਈ
ਹੋਰ।
ਅੱਜ ਕੱਲ ਟਾਈਮ ਹੈ ਨਹੀਂਗਾ।
ਬੱਸਾਂ 'ਚ ਤਾਂ।
ਹਾਂ,
ਆਹ,
ਜਾਂ ਬਾਈ ਨੂੰ ਫੋਨ ਕਰਦੀ ਉੱਥੋਂ ਮਾਨਸਾ ਜਾ ਕੇ।
ਕੋਈ ਕਵੇਲਾ ਹੋ ਜੂਗਾ।
ਮੂਹਰੋਂ ਆ ਕੇ ਲੈ ਜਾ।
ਹੂੰ।
ਬਹਿਣੀਆਂ ਤੋਂ ਤੁਸੀਂ ਚੜਾਇਓ, ਚੱਲ ਫਿਰ ਬਹਿਣੀਆਂ ਤੋਂ ਚੜਾਇਆ ਆਏ।
ਆ ਬੱਸ ਜਾਊਗੀ ਹੁਣ।
ਆਊਗੀ ਕੋਈ?
ਹਾਂ, ਆਉਣ ਵਾਲੀ ਬੱਸ ਦਾ ਟਾਈਮ ਤਾਂ ਹੈਗਾ।
ਹਾਂ ਹਾਂ, ਬੱਸ ਜਾਊਗੀ ਆਪਾਂ ਅੱਡੇ ਚੜ ਜਾ ਬੇਬੇ, ਚੜਾ ਕੇ ਫਿਰ
ਹਾਂ, ਹੁਣ ਤਾਂ ਫਿਰ ਆਉਣਾ ਨੀ।
ਚੱਲ।
ਐਵੇਂ ਲੇਟ ਨਾ ਹੋਊਗੀ।
ਚੱਲ ਬੇਬੇ, ਆ ਜਾ।
ਆਏ ਹਾਏ।
ਹੋ ਗਈ ਮਨਪ੍ਰੀਤ ਹੁਣ ਤਾਂ ਵੀ ਚਾਹ ਚੂ ਹੋਰ ਬਣਾ ਦਿੰਦੀ ਮੈਂ।
ਫਿਰ ਨੇਰਾ ਵਾਲਾ ਹੋ ਜੂ ਭਾਬੀ, ਇੱਕ ਪੈਸੇ ਆ ਕੋਲੇ। ਚਾਹ ਤਾਂ ਪੀ ਲਈ ਸੀ, ਬਣੀ ਪਈ ਸੀ, ਬੇਬੇ ਨੂੰ ਫੜਾਤੀ ਸੀ ਚਾਹ ਤਾਂ।
ਉਹ ਤਾਂ ਮੈਂ ਬਣਾ ਕੇ ਗਈ ਸੀ ਉਦੋਂ, ਉੱਧਰ ਗਈ ਸੀ ਜਦੋਂ। ਮੈਂ ਕਿਹਾ ਚੱਲ ਮੈਂ ਭਾਂਡੇ ਭੁੰਡੇ ਮਾਂਜਦੀ ਸੀਗੀ, ਫਿਰ ਮੈਂ ਪਸ਼ੂ ਬਦਲ ਲਿਆਵਾਂ। ਚਾਹ ਤਾਂ ਮੈਂ ਬਣਾ ਕੇ ਗਈ ਸੀਗੀ। ਚੱਲ ਧਿਆਨ ਨਾਲ ਜਾਈ ਕੁੜੀਏ, ਚੰਗਾ।
ਹੋਰ ਹਨੇਰਾ ਹੋ ਜੂਗਾ ਨਾ।
ਹੋਰ ਗੌਰ ਨਾਲ ਜਾਈ ਮਾੜਾ ਜਿਹਾ।
ਕੋਈ ਨਾ, ਇਹ ਤਾਂ ਧਿਆਨ ਨਾਲ ਹੀ ਜਾਊਂਗੀ।
ਚੱਲ ਮੈਂ ਸੁਣ ਤਾਂ ਇੱਥੇ ਆ ਜਾਊਂਗੀ।
ਕਿਵੇਂ ਫੋਨ ਲਾ ਲਿਆ ਤੁਸੀਂ? ਅੱਛਾ, ਉਹ ਦੋ ਕਨਾਲਾਂ ਜ਼ਮੀਨ ਜਿਹੜੇ ਮੇਰੇ ਨਾਲ ਪਈਆਂ। ਅੱਛਾ, ਕੀ ਰੋਡ ਰੂਡ ਮਿਲਣਗੀਆਂ? ਠੀਕ ਹੈ, ਚਲ ਮੈਂ ਬੇਬੇ ਨਾਲ ਤੇ ਪਰਮੀਤ ਨਾਲ ਰਾਏ ਕਰਕੇ ਤੈਨੂੰ ਫੋਨ ਕਰ ਦੂੰਗਾ। ਆਹ ਤਾਂ ਯਾਰ ਐਂ ਲਾ ਲਾ ਤੂੰ, ਜੇ ਨਾਲ ਆਈਆਂ ਲਈ ਲਵਾਂਗੇ ਬਸ। ਹੂੰ ਪਿਆ ਸਾਡੇ ਕੋਲ ਐਂ ਤਾਂ ਬਾਰਾਂ ਤੇਰਾਂ ਲੱਖ ਰੁਪਈਆ। ਕਿੰਨੇ ਚ ਬਣ ਜਾਣਗੀਆਂ? ਵੀਹ ਲੱਖ ਦੀਆਂ। ਅੱਛਾ, ਰੋਡ ਤੇ ਆ ਗਏ ਨਾ ਉਹ। ਹਾਂ ਚੱਲ ਚੰਗਾ, ਮੈਂ ਕਰਦਾ ਗੱਲ। ਚੰਗਾ। ਕਿਵੇਂ ਬੇਬੇ?
ਠੀਕ ਹੈ ਭਾਈ।
ਜਿਹੜਾ ਆਪਣਾ ਇੱਧਰ ਨੀ ਗਾ ਬੈਣੀਵਾਲ ਦੇ ਵੱਡੇ ਰੋਡ ਤੇ ਆਪਣਾ ਬਾਣ ਪਿਆ ਗਾ, ਉੱਥੇ ਦੋ ਕਨਾਲਾਂ ਮਿਲਦੀਆਂ ਆਪਾਂ ਨੂੰ ਬਾਰਾਂ ਲੱਖ ਦੀਆਂ।
ਹੂੰ। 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 ਅੱਛਾ।
ਤੇ ਆਪਣੇ ਕੋਲ ਸੱਤ ਅੱਠ ਦਸ ਲੱਖ ਰੁਪਏ ਤਾਂ ਪਈ ਆ, ਕੁਛ ਸਾਡੇ ਤੇ ਫੜ ਲਾਂਗੇ।
ਹੂੰ।
ਵੀਹ ਲੱਖ ਰੁਪਏ ਮੰਗਦੇ ਆ ਉਹ,
ਲੈ ਲੈਣੇ ਫਿਰ।
ਲੱਖ ਤੇਰੇ ਵਾਲਾ ਹੋ ਜਾਊਗਾ।
ਹਾਂ।
ਤੇ ਬਾਕੀ ਆਪਾਂ ਫਿਰ ਮੈਂ ਕਹਿੰਦਾ ਇਹ ਨਹੀਂ ਕਰੇ, ਆਪਾਂ ਮਨਪ੍ਰੀਤ ਨੂੰ ਕਰ ਲੈਂਦੇ ਗਾ, ਲੱਖ ਰੁਪਏ ਉਹਨੂੰ ਦਿੱਤੇ ਹੀ ਸੀਗਾ, ਦੋ ਲੱਖ ਉਹਨਾਂ ਤੋਂ ਹੋਰ ਫੜ ਲੈਂਦੇ ਹਾਂ।
ਹਾਂ, ਦਿੱਤਾ। ਹਾਂ, ਤਿੰਨ ਚਾਰ ਹੋ ਜੂ।
ਚਾਰ ਹੈ ਨਾ, ਚਾਰ ਤੇ ਆਪਣਾ ਲੱਖ ਦੋ ਲੱਖ ਘਟਦਾ ਹੋਇਆ ਤਾਂ ਆਪਾਂ ਕਿਤੇ ਹੋਰ ਅੰਡਾ ਸਾਲਾਂ ਕਰ ਲਾਂਗੇ ਜਾਂ ਸੋਨਾ ਧਰ ਦਾਂਗੇ, ਤੇ ਆਪਣੇ ਦੋ ਕਨਾਲਾਂ ਬਣ ਜਾਣਗੀਆਂ ਹੈਂ।
ਚਾਰ ਹੋ। ਹਾਂ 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 ਹਾਂ। ਬਣ ਜਾਣਗੀਆਂ, ਨਾਲ ਲੱਗਦੀਆਂ ਨੇ।
ਫਿਰ ਆਪਾਂ ਪੁ- ਪੁੱਛ ਲੈਂਦੇ ਆਪਾਂ ਮਨਪ੍ਰੀਤ ਨੂੰ ਹਨਾ ਫੋਨ ਕਰਕੇ ਹੈਂ।
ਪੁੱਛ ਪੁੱਛ ਲਾ। ਪੁੱਛ ਲਾ, ਪੁੱਛ ਲਾ। ਪੁੱਛ ਲਾ।
ਤੇ ਨਹੀਂ ਤਾਂ ਫਿਰ ਐਂ ਫਿਰ ਹੋਰ ਤਾਂ ਕਿਤੋਂ ਸਾਧਨੀ।
ਹਾਂ, ਆਪਾਂ ਵੀ ਡੰਗ ਸਾਰਾ ਹੀ ਸੀ ਉਹਦਾ।
ਹਾਂ, ਉਹ ਸਾਰਾ ਅਸੀਂ ਪਤਾ ਲੱਗ ਜੂਗਾ ਕੀ ਕਹਿੰਦੀ ਆ।
ਹਾਂ, ਹੋਰ ਇਹ ਤਾਂ ਹੈਗਾ ਪੁੱਤ ਜ਼ਰੂਰ।
ਜੇ ਇੱਥੇ ਹੀ ਸੱਦ ਲੈਣੇ ਇਹਨੂੰ ਹੈਂ, ਵੀ ਆ ਜਾ ਵੀ ਤੂੰ, ਕੰਮ ਸੀ ਤੇਰੇ ਤੇ, ਕਹਿੰਦਾ ਆਪਾਂ ਉਹਦੀ ਰਾਏ ਲੈ ਲੈਂਦੇ ਆ।
ਸੱਦ ਲਾ, ਇੱਥੇ ਹੀ ਸੱਦ ਲਾ, ਇੱਥੇ ਹੀ ਸੱਦ ਲਾ। ਹਾਂ, ਆਪਾਂ ਵੀ ਆਪਾਂ ਵੀ ਅੰਦਰ ਵੜ ਕੇ ਦਿੱਤੇ ਸੀ। ਹਾਂ ਹਾਂ ਹਾਂ, ਨਾ ਰਾਇ ਲੈ ਲੈ।
ਹਾਂ, ਰਾਏ ਲੈ ਲੈਂਦੇ ਨਾਲੇ। ਜੇ ਆਪਾਂ ਹੁਣ ਫੋਨ ਲਾਉਣੇ ਆ, ਫੋਨ ਤੇ ਟਾਲ ਮਟੋਲ ਜੀ ਨਾ ਕਰ ਜੀਏ।
ਨਹੀਂ ਨਹੀਂ, ਫੋਨ ਨਾ ਲਾ, ਮੂੰਹ ਵਾਲੀ ਗੱਲ ਅੱਡ।
ਇੱਥੇ ਸੱਦ ਲੈਂਦੇ ਆ।
ਹਾਂ, ਇੱਥੇ ਸੱਦ ਲਾ।
ਮੈਂ ਫੋਨ ਲਾਉਣਾ ਗਾ ਤੇ ਫਿਰ ਆਪਾਂ ਉਹਨੂੰ ਪੁੱਛ, ਮੈਂ ਫੋਨ ਲਾ ਲੈਣਾ ਉਹਨੂੰ ਤੇ ਜਾ ਕੇ ਫਿਰ ਉਹਦੇ ਨਾਲ ਗੱਲ ਕਰ ਲੈਣਾ।
ਹਾਂ, ਲਾ ਲਾ ਫੋਨ। ਆਹੋ, ਪੁੱਛ ਲਾ। ਪੁੱਛ।
ਕਿਉਂ ਮੈਂ ਤੁਸੀਂ ਤਾਂ ਟਾਲ ਮਟੋਲ ਜੇ ਕਰਦੇ ਵੀ ਨਾ ਦਿਓ ਪੈਸੇ, ਮੈਂ ਦਿੱਤੇ ਹੈਗੇ, ਮੈਨੂੰ ਤਾਂ ਫਿਰ ਕੀ ਜਵਾਬ ਦੇ ਦੂੰ, ਆਪਾਂ ਮੌਕੇ ਕੰਮ ਸਾਰਤਾ ਸੀ।
ਹੂੰ ਹੂੰ ਹੂੰ, ਹਾਂ ਹਾਂ। ਹੋਰ ਆਪਾਂ ਆਪਾਂ ਵੀ ਲਈ ਸਾਰੇ ਹੀ ਉਹਦਾ।
ਪੁੱਛਦੇ ਹਾਂ ਉਹਨੂੰ। ਹਾਂ, ਐਂ ਐਂ ਤਾਂ ਨੀ ਕੁਛ ਕਹਿੰਦੀ, ਆਪਣੀ ਕੁੜੀ ਚੰਗੀ ਆ, ਨਾਲੇ ਬਾਈ ਨੂੰ ਪੁੱਛ ਲਾਂਗੇ।
ਹੋਰ ਹੋਰ।
ਮੈਂ ਫੋਨ ਲਾ ਕੇ ਆਉਣਾ ਤੇ ਚਾਰਜ ਜਿਹਾ ਘੱਟ ਆ, ਮੈਂ ਚਾਰਜ ਲਾ ਕੇ ਲਾਉਣਾ ਇਹਨੂੰ।
ਚੰਗਾ।
ਗੱਲ ਤਾਂ ਹੋ ਗਈ ਬੇਬੇ ਉਹਨਾਂ ਨਾਲ, ਉਹ ਕਹਿੰਦੀ ਮੈਂ ਆਉਣੀ ਆ ਘੰਟੇ ਕੁ ਤੱਕ, ਫਿਰ ਉਹਨਾਂ ਨਾਲ ਗੱਲ ਬਹਿ ਕੇ ਕਰ ਲਾਂਗੇ ਹਨਾ।
ਹੂੰ ਹੂੰ। ਆਹੋ, ਹਾਂ ਕਰ ਹਾਂ।
ਪਤਾ ਵੀ ਲੱਗਿਆ ਆਪਾਂ ਨੂੰ ਕੀ ਕਹਿੰਦੀ ਆ। ਉਹ ਤਾਂ ਕਹਿੰਦੀ ਬਾ ਉਹ ਤਾਂ ਚਾਅ ਚੜ ਗਿਆ ਉਹਨੂੰ ਘੇਰਾ ਤਾਂ, ਕਹਿੰਦੀ ਬਈ ਵਧੀਆ ਗੱਲ ਹੈਗੀ, ਮੈਂ ਜ਼ਮੀਨ ਜਿਹਦਾ ਤੇਰੇ ਵਾਲ ਲੈਣੀ ਆ, ਮੈਂ ਪੈਸੇ ਨਹੀਂ ਆਖਿਆ ਵੀ ਪੈਸੇ ਲੈ ਮੰਗਦੇ ਆ ਸਾਥੋਂ।
ਹੋਰ ਮੈਂ ਤਾਂ ਹੀ। ਹੂੰ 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 ਹੂੰ।
ਫਿਰ ਤਾਂ ਕਿ ਵੀ ਬੰਦਾ ਘਬਰਾ ਜਾਂਦਾ ਵੀ ਹੁਣ ਅਸੀਂ ਘਰ ਪਾ ਕੇ ਹਟੇ ਆਂਗੇ ਸਾਲ ਪਹਿਲਾਂ, ਤੇ ਇਹ ਸਾਲ ਬਾਅਦ ਹੁਣ ਉਹ ਕਰਨ ਲੱਗ ਗਏ।
ਹਾਂ। ਹੂੰ ਹੂੰ। ਚੱਲ ਫਿਰ ਆ ਜਾਣ ਦੇ, ਪੁੱਛਦੇ ਆ ਕੀ ਬੋਲਦੀ ਹੈ।
ਤੇ ਫਿਰ ਪਰਮੀਤ ਦਾ ਰਾਏ ਲੈ ਲੈਂਦੇ ਬੇਬੇ ਹੁਣ।
ਹੋਰ ਰਾਏ ਤਾਂ ਜ਼ਰੂਰੀ ਹੈ ਪੁੱਤ।
ਪਰਮੀਤ ਨੂੰ ਕਹਿ ਦੇਣਾ, ਪਰਮੀਤ ਆ ਆਉਂਦੀ ਆ,
ਹੋਰ।
ਕੀ ਗੱਲਾਂ ਜੀ ਕਰੀ ਜਾਂਦੇ ਬੈਠੇ ਮਾਂ ਪੁੱਤ?
ਬਹਿ ਜਾ ਤੁਹਾਨੂੰ ਦੱਸਦੇ ਆ। ਮੈਂ ਤਾਂ ਐਂ ਕਹਿੰਦੀ ਪਰਮੀਤ, ਆਪਾਂ ਨੂੰ ਦੋ ਕਨਾਲ ਜ਼ਮੀਨ ਦੀਆਂ ਮਿਲਦੀਆਂ ਬਹਿਣੀ ਵਾਲੀ ਵੱਡੀ ਸੜਕ ਤੇ, ਜਿੱਥੇ ਆਪਣਾ ਖੇਤ ਆ ਨਾਲ, ਵੀਹ ਲੱਖ ਰੁਪਏ ਦੀਆਂ।
ਹਾਂ ਬਈ। ਅੱਛਾ। ਅੱਛਾ।
ਮੇਰੇ ਕੋਲ ਹੁਣੀ ਆਇਆ ਸੀ ਫੋਨ ਮੁੰਡੇ ਦਾ, ਤੇ ਵਿੱਚ ਮੈਂ ਤੇਰਾ ਸੋਨਾ ਸੋਨਾ ਸਾਰਾ ਆਪਣੇ ਕੋਲ ਦਸ ਬਾਰਾਂ ਲੱਖ ਰੁਪਏ ਦਾ ਹੈਗਾ ਗਾ।
ਅੱਛਾ ਅੱਛਾ।
ਇਹ ਲੱਖ ਰੁਪਇਆ ਮਾਤਾ ਵਾਲਾ ਵੀ ਹੈ, ਤੇ ਕੁਛ ਆਪਾਂ ਮਨਪ੍ਰੀਤ ਤੋਂ ਲੈ ਲੈਂਦੇ ਹਾਂ, ਕੁਛ ਆੜ੍ਹਤੀ ਤੋਂ ਫੜਨੇ, ਆਪਣੇ ਟਾਈਮ ਪੂਰਾ ਹੋਈ।
ਅੱਛਾ।
ਮੈਂ ਮਨਪ੍ਰੀਤ ਸੱਦਿਆ ਹੋਇਆ, ਆਉਂਦੀ ਹੋਊਗੀ।
ਅੱਛਾ। ਨਾ ਕੋਈ ਨਾ, ਵਧੀਆ ਗੱਲ ਹੈਗੀ ਜੇ ਜ਼ਮੀਨ ਮਿਲਦੀ ਆਪਾਂ ਨੂੰ, ਹੋਰ ਕੀ ਚਾਹੀਦਾ।
ਹੈਂ ਹਾਂ,
ਤੇ ਘਰ ਘੁਰ ਤਾਂ ਫਿਰ ਦੇਖੀ ਜਾਊਗੀ।
ਘਰ ਤਾਂ ਆਪਾਂ ਪਾਉਂਦੇ ਨਹੀਂ। ਮੈਂ ਜਵਾ ਮੈਂ ਵੀ ਸੋਚਿਆ ਸੀ ਰਾਤ, ਮੈਂ ਘਰ ਤਾਂ ਬੰਦ ਕਰੀਏ ਆਪਾਂ, ਆ ਫੇਰ ਪਾ ਲਾਂਗੇ।
ਹਾਂ,
ਤੇ ਆਪਾਂ ਨੂੰ
ਬਹੁਤ ਸੋਹਣੀ ਗੱਲ ਹੈ ਇਹ ਤਾਂ। ਆਹ ਸਬਜ਼ੀ ਸੁਬਜ਼ੀ ਲਾ ਲਿਆ ਕਰਾਂਗੇ, ਹੋਰ ਬਥੇਰੇ ਉੱਥੇ ਕੰਮ।
ਨਾ ਉੱਥੇ ਤਾਂ ਐਂ ਨਾ ਰੋਡ 'ਤੇ ਜਿਵੇਂ ਪਾਲ ਹੈਗਾ ਢਾਬੇ ਵਾਲਾ, ਉਹਨੇ ਉਹਦੇ ਨਾਲ ਪਾ ਦਾਂਗੇ ਕੋਈ ਦੁਕਾਨਾਂ ਦੁਕਾਨਾਂ ਚਾਰ ਕੱਢ ਕੇ।
ਹਾਂ। ਹੂੰ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ। ਆ ਗਈ ਮਨਪ੍ਰੀਤ ਬਾਈ,
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਈ,
ਸਤਿ ਸ਼੍ਰੀ
ਬਹਿ ਜਾ।
ਹੋਰ ਠੀਕ ਹੋ?
ਆ ਗਿਆ ਹਾਂ ਬਾਈ।
ਪਾਣੀ ਲਿਆਉਂਦੀ ਮੈਂ ਬਹਿ ਜਾ।
ਦੋ ਘੰਟੇ 'ਚ ਹੀ ਆ ਗਈ ਬਈ ਉੱਥੋਂ ਨਾ।
ਕਿੰਨੀ ਗਰਮੀ ਹੋ ਰਹੀ ਹੈ ਹੁਣ।
ਹਾਂ, ਗਰਮੀ ਤਾਂ ਬਾਹਲੀ ਹੋਈ ਪਈ ਹੈਗੀ।
ਹੋਰ।
ਹੋਰ
ਬਸ ਬੱਸ ਰੁਕੀ ਨਹੀਂ ਬਾਈ ਕਿਤੇ, ਅੱਜ ਸਿੱਧੀ ਆਈ ਸੀ।
ਹਾਂ,
ਪਰਿਵਾਰ ਠੀਕ ਹੈ ਸਾਰਾ?
ਹਾਂ, ਸਾਰੇ ਠੀਕ ਆ, ਵਧੀਆ।
ਪਰਿਵਾਰ ਠੀਕ ਸੀ ਹੈ?
ਸਾਰੇ ਵਧੀਆ।
ਮੈਂ ਤਾਂ ਬਈ ਤੈਨੂੰ ਐ
ਨਾਲ ਨਹੀਂ ਲਈ ਅੱਜ ਤਾਂ ਲਿਆਉਂਦੀ।
ਬਸ ਉਹ ਨਹੀਂ ਲੈ ਕੇ ਆਈ, ਮੈਂ ਕਿਹਾ ਜਲਦੀ ਮੁੜੂੰਗੀ, ਕਾਹਲੀ ਕਾਹਲੀ ਚ ਆ ਗਈ।
ਅੱਛਾ, ਰਹਿੰਦੀ ਨਹੀਂ ਇੱਧਰ ਰਹਿਤੀ।
ਮੈਂ ਵੀ ਕੰਮ ਜਾਣਾ।
ਨਹੀਂ, ਰਹਿੰਦੀ ਨਹੀਂ ਹੈਗੀ।
ਮੈਂ ਤਾਂ ਬਈ ਤੈਨੂੰ ਐਂ ਕਹਿੰਦੀ ਮਨਪ੍ਰੀਤ, ਆਪਾਂ ਨਾ ਜ਼ਮੀਨ ਬੈ ਲੈਣੀ ਹੈ ਬਹਿਣੀ ਹੈ ਵੱਡੀ ਸੜਕ ਤੇ, ਦੋ ਕਨਾਲਾਂ।
ਅੱਛਾ ਬਾਈ। ਅੱਛਾ।
ਤੈਨੂੰ ਮੈਂ ਫੋਨ ਤੇ ਵੀ ਦੱਸਿਆ ਸੀਗਾ।
ਹਾਂ ਬਈ, ਦੱਸਿਆ ਸੀ ਕਿਹਾ ਤੂੰ, ਹੁਣ ਦੱਸੂਗਾ ਮੈਨੂੰ।
ਤੇ ਉਹ ਮਿਲਦੇ ਆ ਵੱਡੀ ਸੜਕ ਤੇ ਜਿੱਥੇ ਪਾਲ ਦਾ ਢਾਬਾ ਗਾ ਨਾਲ।
ਅੱਛਾ ਬਈ। ਹਾਂ ਹਾਂ।
ਤੇ ਕੁਛ ਤਾਂ ਆਪਣੇ ਕੋਲ ਹੈਗੇ ਆ ਦਸ ਕੁ ਲੱਖ ਰੁਪਈਆ, ਕੁਛ ਆੜ੍ਹਤੀ ਫੜ ਲਿਆ, ਕੁਛ ਤੁਸੀਂ ਕਰ ਦਿਓ।
ਠੀਕ ਹੈ ਬਈ।
ਹੱਲ ਬਈ ਪਾਣੀ।
ਤੂੰ ਕਿਵੇਂ ਸੋਚਿਆ ਇੰਜ ਪੈ ਗਈ?
ਹਾਂ ਬਈ, ਕਿੰਨੇ ਕੁ ਕਰਨੇ ਆ?
ਤਿੰਨ ਲੱਖ ਰੁਪਈਆ
ਤਿੰਨ ਲੱਖ ਬਾਹਲਾ, ਤਿੰਨ ਲੱਖ
ਬਾਹਲਾ ਤਾਂ ਤੈਨੂੰ ਐਵੇਂ ਹੀ ਲੱਗਦਾ ਬਾਹਲਾ, ਤੁਸੀਂ ਕੁਛ ਵੀ ਕਰ ਸਕਦੇ ਹੋ ਘੰਟੇ 'ਚ, ਤੁਹਾਡੇ ਕੋਲ ਬਹੁਤ ਹੱਥ ਪੈਂਦਾ ਹੈਗਾ।
ਪੈਂਦਾ ਸੀ ਬਈ ਹੱਥ, ਹੁਣ ਨਹੀਂ ਨਾ ਪੈਂਦਾ, ਹੁਣ ਜਾਂ ਕਰਜ਼ਾ ਪਾ ਕੇ ਹਟਿਆ, ਥੋੜਾ ਜਿਹਾ ਤੰਗ ਹੋ ਗਏ।
ਇਹਨਾਂ ਨੇ ਵੀ ਤੈਨੂੰ ਘੰਟੇ 'ਚ ਹੀ ਲਿਆਤੇ ਸੀਗੇ ਪੈਸੇ।
ਹਾਂ, ਉਹ ਤਾਂ ਮੈਂ ਮੰਨਦੀ ਆ ਭਾਬੀ ਵੀ ਘੰਟੇ ਚ ਉਹ ਹੋ ਗਿਆ ਸੀ, ਫਿਰ ਉਹ ਹੈ ਵੀ ਲੱਖ ਰੁਪਇਆ ਸੀ, ਕਿੱਥੇ ਹੁਣ ਤਿੱਗਣਾ ਤਿੰਨ ਲੱਖ।
ਅਸੀਂ ਤੈਨੂੰ ਦਸ ਦਿਨ ਪਹਿਲਾਂ ਦੱਸ ਰਹੇ ਹੈਗੇ, ਠੀਕ ਆ ਬਈ, ਤੈਨੂੰ ਵੀ ਸਾਡਾ ਡੰਗਾ ਲਾਉਣਾ ਪਊਗਾ ਹੁਣ।
ਹੁਣ ਤੁਸੀਂ ਕਹਿਣੇ ਹੋਗੇ ਵੀ ਸਾਥੋਂ ਹੁੰਦਾ ਨਹੀਂ ਆ।
ਹਾਂ, ਇੰਨਾ ਤਾਂ ਨਹੀਂ ਹੋਣਾ ਬਈ, ਤਿੰਨ ਲੱਖ ਇਕੱਠਾ ਤਾਂ ਨਹੀਂ ਹੱਲ ਹੋਣਾ।
ਫਿਰ ਤੂੰ ਐਂ ਕਰ, ਤੂੰ ਤਿੰਨ ਲੱਖ ਵੀ ਸਾਡਾ, ਤੂੰ ਮੈਨੂੰ ਅ, ਲੱਖ ਰੁਪਈਆ ਮੋੜ ਦੇ।
ਮੈਂ ਮੇਰੇ ਚ ਇੰਨੀ ਪਹੁੰਚ ਹੈ ਨਹੀਂ ਗੀ ਹਜੇ।
ਉਹ
ਲੱਖ ਰੁਪਇਆ ਵੀ ਬਈ ਮੈਂ ਪੱਕਾ ਨਹੀਂ ਕਹਿੰਦੀ ਹਜੇ।
ਕਿਉਂ ਬੇਬੇ?
ਤੇ ਫਿਰ ਤੈਨੂੰ ਕਿਹਾ ਤਾਂ ਸੀਗਾ ਮੈਂ।
ਹਜੇ ਮੂਹਰੋਂ ਹੱਲ ਹੋਊਗਾ, ਮੈਂ ਫੇਰ ਹੀ ਤੁਹਾਨੂੰ ਦਊਂਗੀ।
ਪਰਮੀਤ ਤੂੰ ਵੀ ਗੱਲ ਮੈਨੂੰ ਇਹੀ ਕਹੀ ਸੀਗੀ,
ਕਈਆਂ ਅਸੀਂ ਤਾਂ ਦੋਨਾਂ ਸੱਸ ਨੂੰਹਾਂ ਨਹੀਂ ਕਹੀ ਸੀ।
ਹਾਂ, ਦੇਖ ਲਓ ਫਿਰ।
ਹਾਂ, ਤੂੰ ਕਹਿੰਦਾ ਇਹੋ ਜਿਹੇ ਬੰਦੇ ਨਹੀਂ ਹੈਗੇ ਬਾਈ ਨਾਲ ਨੇ।
ਮੈਂ ਤਾਂ ਵਿਸ਼ਵਾਸ ਕਰਕੇ ਦਿੱਤਾ ਵੀ ਚੱਲ ਭੈਣ।
ਫਿਰ ਮੈਂ ਤੈਨੂੰ ਪੰਜਾਹ ਕਿਹਾ, ਤੂੰ ਪੰਜਾਹ ਤੇ ਵੀ ਨਹੀਂ ਮੰਨਿਆ, ਲੱਖ ਦੇ ਕੇ ਆ ਗਿਆ।
ਜਿਵੇਂ ਮਨਪ੍ਰੀਤ ਜਲੂਸ ਕੱਢਣ ਦੀ ਲੋੜ ਨਹੀਂ, ਜਿਵੇਂ ਤੂੰ ਅੰਦਰ ਵੜ ਕੇ ਪੈਸੇ ਇਹਨਾਂ ਤੋਂ ਲੈ ਗਈ ਸੀ ਨਾ ਆਪਦੇ ਭਰਾ ਤੋਂ, ਉਵੇਂ ਜਿਵੇਂ ਦੇ ਕੇ ਜਾਇਆ, ਠੀਕ ਹੈ?
ਲੈ ਬੱਬੀ, ਹੁਣ ਮੈਂ ਕਿਹੜਾ ਮੁੱਕਰਦੀ ਆ ਵੀ ਮੈਂ ਦਿੰਦੀ ਨਹੀਂ, ਪਰ ਖੜੇ ਪੈਰ ਮੈਥੋਂ ਨਹੀਂ ਹੱਲ ਹੋਣਾ, ਖੜੇ ਪੈਰ ਨਹੀਂ ਹੱਲ ਹੋਣਾ।
ਮੁੱਕਰਨ ਵਾਲੀ ਗੱਲ ਨਹੀਂ ਬਾਈ, ਅੱਜ ਸਾਨੂੰ ਪੈਸੇ ਦੀ ਲੋੜ ਹੈ, ਅੱਜ ਸਾਨੂੰ ਪੈਸੇ ਦੀ ਲੋੜ ਹੈ ਜਦੋਂ ਇਹ ਤਾਂ ਤੈਨੂੰ ਕਰਨਾ ਹੀ ਪਊਗਾ ਹੱਲ। ਸਿਉਣਾ ਬਥੇਰਾ ਕੋਲ ਤੇਰੇ ਕੋਲ ਸੁੱਖ ਨਾਲ।
ਤੇ ਫਿਰ ਹੁਣ ਮੈਂ ਸਿਉਣਾ ਵੇਚਾਂ ਆਪਦਾ?
ਤੁਸੀਂ ਪਹਿਲਾਂ ਹੀ ਪਹਿਲਾਂ ਹੀ ਵੇਚਣਾ ਸੀਗਾ, ਪੈਸੇ ਚੱਕਣੇ ਨਹੀਂ ਸੀ ਇੰਨੇ, ਅਸੀਂ ਵੀ ਤਾਂ ਸਿਉਣਾ ਵੇਚਾਂਗੇ, ਹੁਣ ਸਰਦਾ ਨਹੀਂ ਸਾਨੂੰ।
ਚੁੱਲ੍ਹੇ ਦੀ ਪੱਕੀ ਰੋਟੀ ਵੇਚ ਦਿੰਦਾ ਪੁੱਤ ਅਗਲਾ, ਚੁੱਲ੍ਹੇ ਦੀ ਪੱਕੀ ਰੋਟੀ ਵੇਚ ਜਿਹੜਾ ਡੰਗ ਸਾਰਨਾ ਹੋਵੇ ਵੀ ਆ ਰੋਟੀਆਂ ਪੱਕੀਆਂ ਪਈਆਂ ਨਾ ਲੈ ਜਾਓ ਚੱਕ ਕੇ।
ਹਾਂ, ਉਹੀ ਤਾਂ ਗੱਲ ਹੈਗੀ। ਹਾਂ,
ਹੁਣ ਤੁਸੀਂ ਮੈਨੂੰ ਐ ਦੱਸੋ, ਉਹੀ ਗੱਲ ਹੋ ਗਈ, ਅਮ, ਪਰਮੀਤ ਵੀ ਉਹੀ ਕਹਿੰਦੀ, ਬੇਬੇ ਤੁਸੀਂ ਵੀ ਉਹੀ ਗੱਲ ਕਹਿੰਦੇ।
ਮੈਂ ਤੁਹਾਨੂੰ ਉਦੋਂ ਹੀ ਕਿਹਾ ਸੀਗਾ ਆਪ ਤਾਂ।
ਮੈਂ ਤੈਨੂੰ ਕਿਹਾ ਸੀਗਾ।
ਮੈਂ ਵਿਸ਼ਵਾਸ ਕਰ ਲੈਣਾ ਤੇ ਮੈਂ ਕਿਹਾ ਭੈਣ ਹੈਗੀ, ਆਪਦਾ ਰਿਸ਼ਤਾ ਹੈਗਾ, ਆਪਦਾ ਖੂਨ ਆ, ਵੀ ਚੱਲ ਆਪਾਂ ਦੇਣੇ ਪੈਣਗੇ।
ਨਹੀਂ ਭੈਣੇ, ਫਿਰ ਤੂੰ ਦਸ ਦਿਨਾਂ ਤੱਕ ਤਾਂ ਕਰ ਸਕਦੀ ਹੈ।
ਚਲ ਮੈਂ ਤੁਹਾਨੂੰ ਪੱਕੀ ਜ਼ਬਾਨ ਨਹੀਂ ਫੜਾਉਂਦੀ ਹਨਾ ਵੀ ਹਾਂ ਮੈਂ ਪੱਕਾ ਹੀ ਹੱਲ ਕਰ ਦੂੰਗੀ।
ਨਹੀਂ, ਫਿਰ ਜਿਹੜੇ ਲੈਣੇ ਆ ਉਹ ਤਾਂ ਵਾਪਸ ਕਰ ਜਾਣਾ ਫਿਰ, ਉਹ ਦੇ ਦੇ ਸਾਨੂੰ, ਜੇ ਨਹੀਂ ਵੱਧ ਸਾਰਾ ਲਵਾ ਸਕਦੀ।
ਉਹ ਵੀ ਕੋਈ ਨਾ, ਮੈਂ ਤੁਹਾਨੂੰ ਦੇਖ ਕੇ ਦੇਖ ਕੇ ਦਊਂਗੀ ਜੇ ਹੱਲ
ਗੁਣ ਬੰਦੇ ਦਾ ਇੱਕ ਦਿਨ ਦਾ ਹੁੰਦਾ
ਫਿਰ
ਹੋ ਗਿਆ ਤਾਂ।
ਗਾ, ਹਨਾ।
ਜਦੋਂ ਅੱਜ ਨਹੀਂ ਤੁਸੀਂ ਸਾਡਾ ਹੱਲ ਸਾਰ ਸਕਦੇ, ਫਿਰ ਆਪਣੀ ਰਿਸ਼ਤੇਦਾਰੀ ਕਾਹਦੀ ਹੈਗੀ?
ਹਾਂ, ਉਹੀ ਤਾਂ।
ਅਸੀਂ ਤਾਂ- ਉਹ ਅਸੀਂ ਰਿਸ਼ਤੇਦਾਰੀ ਟੁੱਟ ਟੁੱਟਣ ਨਹੀਂ ਦੇਣੀ, ਤਾਂ ਕਰਕੇ ਤੈਨੂੰ ਇੱਕ ਲੱਖ ਰੁਪਇਆ ਮੈਂ ਤੁਰਤ ਪੈਰ ਲੈ ਕੇ ਦਿੱਤਾ ਆੜ੍ਹਤੀਏ ਤੋਂ।
ਹਾਂ, ਅਸੀਂ ਬਾਕੀ ਮਨਪ੍ਰੀਤ ਇੱਥੋਂ ਮੰਗੇ ਵੀ ਨਹੀਂ ਉਹਦੇ ਦੇ, ਹੁਣ ਚੌਥਾ ਸਾਲ ਲੱਗਣ ਵਾਲਾ ਹੈ, ਅਸੀਂ ਮੰਗੇ ਨਹੀਂ।
ਮੁ- ਮੁੜ ਕੇ ਮੰਗਿਆ ਮੰਗੇ ਆਪਾਂ।
ਫਰਜ਼ ਤਾਂ ਤੇਰਾ ਸੀਗਾ, ਤੂੰ ਆਪਦੇ ਆਪ ਦੇ ਕੇ ਜਾਂਦੀ ਹੈ ਨਾ, ਬਿਨਾਂ ਵਿਆਜ ਤੋਂ ਦਿੱਤੇ ਸਾਨੂੰ ਅਸੀਂ। ਚਲੋ ਅਸੀਂ ਤਾਂ ਵਿਆਜ ਵੀ ਛੱਡੋ ਪਰਾਂ।
ਬਣੇ ਨਹੀਂ ਮੈਥੋਂ ਇੰਨੇ ਬਣੇ ਨਹੀਂ, ਤਾਂ ਹੀ ਮੋੜ ਕੇ ਨਹੀਂ ਗਈ, ਨਹੀਂ ਚੱਲ ਮੈਂ ਮੋੜ ਹੀ ਜਾਂਦੀ।
ਤੁਸੀਂ ਜੋੜੀਆਂ ਕੀ ਪੱਥਰ ਕੀ ਤੁਸੀਂ ਬਾਅਦ ਚੋਂ ਕਰ ਲੈਂਦੇ, ਇੰਨਾ ਕੋਈ ਮਗਰ ਪਿਆ ਸੀ ਤੁਹਾਡੇ? ਕੀ ਦਿਨ ਧਰਿਆ ਹੋਇਆ ਸੀ, ਕੋਈ ਵਿਆਹ ਧਰਿਆ ਹੋਇਆ ਸੀ, ਏਡੀ ਕਾਹਲੀ ਸੀਗੀ?
ਫਿਰ ਤਾਂ ਉਹ ਗੱਲ ਹੈ ਕਿ ਸਿਆਣੇ ਨੇ ਕਿਹਾ ਗਾ, ਕਹਿੰਦੇ ਜੇ ਰਿਸ਼ਤੇਦਾਰੀ ਨਹੀਂ ਹੋਵੇ ਤੋੜਨੀ ਹੋਵੇ ਤਾਂ ਪੈਸਾ ਦੇ ਦਿਓ ਬਸ।
ਤੇ ਫਿਰ ਮੈਨੂੰ ਪਤਾ ਪੰਜਾਹ ਹਜ਼ਾਰ ਰੁਪਏ ਤੁਸੀਂ ਬਾਅਦ ਚੋਂ ਵੀ ਦੇ ਕੇ ਆਏ ਹੋ, ਮੈਨੂੰ ਸ਼ੱਕ ਲੱਗਦਾ ਗਾ।
ਨਹੀਂ, ਮੈਂ ਤਾਂ ਲੱਖ ਹੀ ਦਿੱਤਾ ਨਾ।
ਲੱਖ ਹੀ ਦਿੱਤਾ।
ਹੂੰ, ਗੱਲ ਸਿਆਣਿਆਂ ਦੀ ਕਹੀ ਨਾ ਬੇਬੇ।
ਤੈਨੂੰ ਕਿਹਾ ਸੀ ਭਾਈ, ਮੈਂ ਅੰਦਰ ਵੜ ਕੇ ਮਨਜੀਤ ਤੋਂ ਵੀ ਚੋਰੀਆਂ ਕਿਹਾ ਸੀ, ਮੈਂ ਕਿਹਾ ਦੇਖ ਲੈ ਪੁੱਤ, ਅੱਜ ਤਾਂ ਤੁਸੀਂ ਹੱਸਦੇ ਖੇਡਦੇ ਹੋ, ਕੱਲ ਨੂੰ ਤੁਹਾਡਾ ਫਰਕ ਪੈ ਜੂ, ਫਰਕ ਪਵਾਉਣ ਦਾ ਪੁੱਤ।
ਪਵਾ ਤਾ
ਹਾਂ, ਆਖੇ
ਆ ਪੈ ਗਿਆ ਫਰਕ ਪੈਸੇ ਤਾਂ।
ਦੇਖ ਲੈ ਫਿਰ।
ਜੇ ਬਾਹਲਾ ਮੋਹ ਹੈ ਨਾ, ਪੈਸਾ ਦੇ ਕੇ ਦੇਖ ਲਓ।
ਬਾਹਲਾ ਪਿਆਰ ਸੀ ਭੈਣ ਭਰਾਵਾਂ ਦਾ।
ਹਾਂ, ਬਾਹਲਾ ਸੀਗਾ।
ਹਾਂ, ਜਾਂਦਿਆਂ ਨੂੰ ਮੈਂ ਆਖਿਆ, ਕਹਿੰਦੇ ਪੈਸੇ ਲੈਣ ਜਾਨਾ ਮੈਂ ਤਾਂ। ਮੈਂ ਆਖਿਆ ਰਹਿਣ ਦਿਓ ਤੁਸੀਂ, ਮੈਂ ਕਿਹਾ ਪਤਾ ਨਹੀਂ ਹੁੰਦਾ ਗਾ, ਬ- ਦੁਨੀਆ ਬਹੁਤ ਹੋਰ ਹਿਸਾਬ ਦੀ ਆ।
ਨਾ ਇਸ ਕੀਰੀ 'ਚ ਤਾਂ ਪੈਸਾ ਦੇਣਾ ਨਹੀਂ ਚਾਹੀਦਾ।
ਹਾਂ, ਕਹਿੰਦੇ ਜੇ ਬੰਦੇ ਨਾਲ ਟੁੱਟਣਾ ਹੋਵੇ ਨਾ, ਬੰਦੇ ਨੂੰ ਪੈਸੇ ਦੇ ਦੇ ਬਸ।
ਗੱਲ ਸੁਣ ਤੁਹਾਡੀ ਸਹੀ ਹੈ। ਸਿਆਣੇ
ਨਾ ਇਹ ਤੁਹਾਡਾ ਹੁਣ ਆਪਸ ਨੇ ਉਹੀ ਗੱਲ।
ਸਿਆਣੇ ਦਾ ਕਿਹਾ ਔਲੇ ਦਾ ਖਾਧਾ ਮਗਰ ਸਵਾਦ ਆਉਂਦਾ ਗਾ।
ਹਾਂ, ਆਵਲੇ ਦਾ ਖਾਧਾ ਹਾਂ।